ਹਰਮਨ ਮੂਹਰੇ ਸਰਾਣਾ ਰੱਖ ਲਿਆ, ਦੇਖ ਲਓ ਜੀ।
ਆਪਾਂ ਫੋਨ ਰੱਖ ਲੈਣਾ।
ਅੱਛਾ,
ਜਿੰਨੇ ਜਾਣੇ ਹੈਗੇ।
ਕਿਆ ਗੇਰਨੇ ਪੈਣੇ
ਔਰ ਜਿਹੜੇ ਬਚੇ ਜਿੰਨੇ ਜਾਣੇ ਹੈ, ਮੈਂ ਕਿਹਾ ਇਹ ਘੱਟ।
ਹੈਂ? ਨਾਲੇ ਕਹਿੰਦੇ ਅਹ, ਸਾਡਾ ਤਾਂ ਜੀ ਚੌਂਪਰ ਕਹਿੰਦੀ ਨੂੰ ਕਰਾ ਕੇ ਨਾ ਮੂੰਹ ਮੂਹਰੇ ਡੋਲ ਦੇਣਾ ਥੋੜਾ ਕੁ ਪਾਣੀ, ਕਹਿੰਦਾ ਪੱਟਦਾ ਟੋਆ, ਜਿੰਨੇ ਨੂੰ ਅਸੀਂ ਉਂਗਲੀਆਂ ਮਾਰਦੇ ਆਪਣੇ ਚੌਂਕ ਨੂੰ ਬਿੱਲੀਆ ਪੱਟੀ ਟੋਆ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ, ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਲਓ ਜੀ, ਅੱਜ ਮੈਂ ਘਰੇ ਆ ਕਿਉਂਕਿ ਜਸਕਰਨ ਦੇ ਪੇਪਰ ਚੱਲ ਰਹੇ, ਜਿਹਦੇ ਕਰਕੇ ਕਦੇ ਤਾਂ ਮੈਡਮ, ਕੱਲ੍ਹ ਤਾਂ ਮੈਡਮ ਨੇ ਲਾਈ ਦਸ ਤੋਂ ਬਾਰਾਂ ਟਿਊਸ਼ਨ ਤੇ ਅੱਜ ਲਾਣੀ ਹੈ ਤਿੰਨ ਤੋਂ ਪੰਜ। ਤੇ ਕੱਲ੍ਹ ਸਾਡੇ ਕੋਲ ਕੰਮ ਤਾਂ ਉਹ ਵੀ ਦੇ ਦਿਆ ਸ਼ਾਮ ਤੱਕ ਰੈਡੀ ਕਰਕੇ। ਤੇ ਘਰੇ ਮੈਂ ਤਾਂ ਆਏ ਵੀ ਕੱਲ੍ਹ ਐਤਵਾਰ ਤਾਂ ਜੀ ਅਸੀਂ ਨਹਾਉਣਾ ਧੋਣਾ ਹੁੰਦਾ ਏ, ਤੇ ਅੱਜ ਹੋਇਆ ਉਹ ਕੰਮ ਸੋਮਵਾਰ ਨੂੰ। ਤੇ ਅੱਜ ਸ਼ਾਮ ਨੂੰ ਪੱਕਣੀ ਹੈ ਜੀ ਗੁਲਗੁਲੇ ਕਚੌਰੀਆਂ, ਮਾਰ ਮਾਰ ਕਹਿੰਦੀ ਮਨਜੀਤ ਮੁੱਕੇ ਕਰ ਦੇਣੀਆਂ ਮੋਰੀਆਂ ਜਿਹਨੇ ਨਾ ਖਾਧੀਆਂ। ਤੇ ਬਾਕੀ ਹੁਣ ਬਣਾ ਰਹੇ ਹਾਂ ਅਸੀਂ ਪਾਸਤਾ। ਮਿਲੋ ਜੀ ਮਨਜੀਤ ਨੂੰ ਤੇ ਪੁੱਛਦੇ ਹਾਂ ਕੀ ਕੁਝ ਪਾ ਰਹੇ। ਖੜ ਜਾਓ ਜੀ, ਬੀਬੀ ਪਟਣ ਨੂੰ ਤਿਆਰੀ ਕਰ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਹੋ, ਫਿਰ ਐਨਕ ਊਨਕ ਲਾ ਦਿੰਦਾ ਨਾ, ਕਈ ਵਾਰ ਕਹੇ ਕਰਦੇ ਬਜ਼ੁਰਗ ਕਹਿੰਦੇ ਐਨਕ ਲੱਤ ਮਾਰ ਜਾਂਦੀ, ਇਹ ਵੀ ਗੱਲ ਹੋ ਜਾਂਦੀ। ਤੇ ਬਾਕੀ ਜੀ
ਹਾਂ, ਮੈਂ ਕਿਹੜਾ ਹਮੇਸ਼ਾ ਲਾਈ ਫਿਰਦੀ ਹਾਂ ਜਦ ਸਬਜ਼ੀ ਚੀਰ
ਹਾਂ, ਦੂਜੇ ਕੈਮਰੇ ਰਾਹੀਂ ਤੁਹਾਨੂੰ ਬੱਚਿਆਂ ਨੂੰ ਵੀ ਮਿਲਾਉਂਦੇ। ਹੁਣ ਬਣੇ ਰਹੋ ਬਲੌਗ ਦੇ ਨਾਲ। ਮੈਨੂੰ ਪਤਾ ਹੈ ਵੀ ਜਿਸ ਦਿਨ ਮੈਂ ਟਰੈਕਟਰ ਦਾ ਬਲੌਗ ਦੇ ਦਿੰਦਾ ਤਾਂ ਉਸ ਦਿਨ ਸਾਡਾ ਬਲੌਗ ਚੱਲਦਾ ਵੀ ਘੱਟ ਹੈ, ਤੇ ਮੈਨੂੰ ਪਤਾ ਵੀ ਮੇਰੀਆਂ ਭੈਣਾਂ ਨੂੰ ਉਹਦੇ ਬਾਰੇ ਨੌਲੇਜ ਵੀ ਹੈ ਨਹੀਂ, ਤੇ ਕਈ ਮੇਰੀਆਂ ਭੈਣਾਂ ਵੇਖਦੀਆਂ ਵੀ ਹੈ। ਬੱਚਿਆਂ ਦੇ ਲਈ ਬਹੁਤ ਵਧੀਆ ਉਹ ਬਲੌਗ, ਕਿਉਂਕਿ ਕੱਲ੍ਹ ਨੂੰ ਜਿੰਨੇ ਵੀ ਕਿਸਾਨ ਜੁੜੇ ਵੇ ਜਾਂ ਜਿਸ ਜਿਸ ਨੇ ਵੀ ਟਰੈਕਟਰ ਰੱਖਿਆ ਵਾ ਘਰੇ, ਉਹਨਾਂ ਦੇ ਜਿਹੜੇ ਬੱਚੇ ਵੀ ਆ ਛੋਟੇ, ਕਿਤੇ ਕੁਝ ਹੋ ਜਾਂਦਾ ਹੈ ਤਾਂ ਜੇ ਅੱਜ ਉਹ ਬਲੌਗ ਵੇਖੂਗੇ ਤਾਂ ਉਸ ਉਹਨੂੰ ਮਾੜਾ ਮੋਟਾ ਠੀਕ ਕਰ ਸਕਦੇ। ਬੈਠ ਕੇ ਫੈਮਿਲੀ 'ਚ ਕੁਝ ਗੱਲਾਂ ਕਰ ਹੋ ਜਾਂਦੀਆਂ ਉਸ ਦਿਨ, ਤੇ ਕੁਝ ਬਣਾ ਕੇ ਵੀ ਖਾ ਹੋ ਜਾਂਦਾ ਹੈ, ਠੀਕ ਨੀ? ਚਲੋ ਠੀਕ ਹੈ ਜੀ, ਦੂਜੇ ਕੈਮਰੇ ਨਾਲ ਗੱਲਬਾਤ ਕਰ। ਹੁਣ ਐਂ ਦੱਸ ਬਈ ਮਨਜੀਤ, ਤੂੰ ਕਿਆ ਕਿਆ ਪਾ ਰਹੀ ਹੈ ਇਹਦੇ ਵਿੱਚ?
ਸ਼ਿਮਲਾ ਮਿਰਚ, ਗਾਜਰ।
ਹੋਰ?
ਹੋਰ ਪਿਆ ਪਾਸਤਾ।
ਪਾਸਤਾ ਤਾਂ ਪੈਣਾ ਹੀ ਹੈ ਜਦ ਬਣਨਾ ਉਹ। ਤੇ ਬਾਕੀ ਐਂ ਵੀ ਦੱਸ ਮਨਜੀਤ ਬਾਈ, ਹਾਂ ਸੱਚ, ਕਚੌਰੀਆਂ ਕਿੱਦਣ ਬਣਾਉਣੀਆਂ? ਕੱਲ੍ਹ ਨੂੰ?
ਹੁਣ ਬਣਨੀ ਆ ਤਿੰਨ ਵਜੇ ਨਾ, ਤਿੰਨ ਚਾਰ ਵਜੇ।
ਦੇਖ ਲਓ ਜੀ, ਇਹ ਦਿਨ ਸਾਲ ਮਾ ਨੂੰ ਇੱਕ ਵਾਰ ਆਂਦਾ, ਆਪਾਂ ਜਿਹੜਾ ਮੱਥਾ ਟੇਕਦੇ ਵੀ ਸ਼ਾਮ ਨੂੰ ਬਣਾ ਲੀਆਂ ਘਰੇ ਤੇ ਤੜਕੇ ਨੂੰ ਜਾਣਾ। ਉਹ ਦਿਨ ਨਾ ਬਾਈ ਕਈ ਵਾਰ ਮੀਂਹ ਵੀ ਆ ਜਾਂਦਾ ਤੜਕੇ ਨੂੰ, ਭੂਰ ਜੀ ਆਂਦੀ ਨਾ ਕਿਸੇ ਕਿਸੇ ਸਾਲ।
ਇੱਕ ਵਾਰੀ ਆਈ ਸੀ।
ਬਾਈ ਸਾਨੂੰ ਪਤਾ ਕਿਆ ਕਰਨਾ, ਜਦ ਸਾ- ਅਸੀਂ ਜਾਂਦੇ ਹੁੰਦੇ ਤੇ ਜਦ ਛੋਟੇ ਛੋਟੇ ਤੇ ਗੋਦੀ ਤੇ ਉੱਤੇ ਮੜਕ ਐਂ ਵੀ ਸੋਝੀ ਜੀ ਲੱਗੀ ਥੋੜੀ ਥੋੜੀ ਆਣ ਹੈ ਮਨਜੀਤ, ਸਾਨੂੰ ਪਤਾ ਵੀ ਸਾਡਾ ਮੁੱਕੇ ਤਾਂ ਵੱਜਣੇ ਆ ਸੱਤ ਸੱਤ ਅੱਠ ਅੱਠ। ਮਾਤਾ ਕਿਹਦੀ ਨੂੰ ਮੂੰਹ ਕਰਾ ਕੇ ਸਾਡੀ ਮੰਮੀ ਨੇ ਕਹਿਣਾ ਐਂ ਕਰੋ, ਪਾਣੀ ਡੋਲ ਦੇਣਾ, ਟੋਆ ਪੱਟ ਪੁੱਤ, ਉਂਗਲੀ ਨਾਲ ਟੋਆ ਪੱਟ ਹੱਥ। ਅਸੀਂ ਟੋਆ ਪੱਟਣਾ ਉਧਰ ਨੂੰ ਮੂੰਹ ਕਰਕੇ, ਉਹਨਾਂ ਪਿੱਛੇ ਤੇ ਬੈਠੀ ਨਾ ਦਾੜ ਦਾੜ ਗੇਰ ਵੀ ਦੇਣੇ।
ਦਸ ਵਾਰ ਸਵੇਰੇ ਮੇਰੇ ਲੱਗਿਆ ਵਾ।
ਹਾਂ, ਜਿਹੜੇ ਮੁੱਕੇ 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 ਬਾਜ।
ਅੱਛਾ, ਉਹ ਮੱਥਾ ਟੇਕਣਾ ਕਹਿੰਦੇ ਜਿਹੜਾ ਸਵੇਰੇ ਜਾਂਦੇ ਹੁੰਦੇ ਐ ਐ ਮਾਰਦੇ ਮੁੱਕੇ ਮਾਰਦੇ ਹੁੰਦੇ। ਮੈਂ ਕਿਹਾ ਮੈਨੂੰ ਕਰ ਲੱਗਿਆ ਭੰਨਣ ਸਵੇਰੇ।
ਹਾਂ ਹਾਂ, ਥੋੜੀ ਕਸਰ ਕੱਢ- ਕੱਢਣੀ ਹੈ ਕਦੇ, ਹੈ ਕਿ ਨਹੀਂ?
ਹੋਰ ਕਿਆ, ਹੁਣ ਸਵੇਰੇ ਤੁਹਾਡੀ ਲਿਜਾਣੀ ਹੈ ਕਰਕੇ ਥਾਲੀ ਦੋਹਾਂ ਵੱਲ ਨੂੰ ਫੇਰ।
ਬਾਕੀ ਜੀ ਤੁਸੀਂ ਵੀ ਜਰੂਰ ਦੱਸਿਓ ਵੀ ਤੁਸੀਂ ਕਿੱਦਾਂ ਮੱਥਾ ਟੇਕਦੇ ਆ, ਵੀ ਮੁੱਕੇ ਮਾਕੇ ਤੁਸੀਂ ਵੀ ਮਾਰਦੀ ਆ। ਮੇਰੀਆਂ ਭੈਣਾਂ ਜਿੰਨੇ ਵੀ ਆਪਣੇ ਨਾਲ ਬਲੌਗ ਦੇ ਨਾਲ ਜੁੜੀ ਵੀ ਫੈਮਿਲੀ, ਜਰੂਰ ਦੱਸਿਓ ਜੀ ਤੁਸੀਂ ਕਿੱਦਾਂ ਟੇਕਦੇ ਹੈਂ।
ਗੱਠੇ
ਗਠੇ ਉਹ ਲਿਆਨੇ, ਪਹਿਲਾਂ ਬੱਚਿਆਂ ਨੂੰ ਵੀ ਮਿਲਾ ਦਈਏ। ਲਓ ਜੀ, ਪ੍ਰਭ ਵੀ ਆਇਆ ਵਾ ਅੱਜ। ਆ ਦੇਖੋ ਬੈੱਡ ਦੇ ਉੱਪਰ ਪੈਰਾਂ ਭਾਰ ਬੈਠਿਆ। ਦੱਸ ਹੋਰ ਜੀ, ਹੋਰ ਹੋਰ ਬਈ ਕਰਨਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਲਓ ਜੀ, ਤੁਹਾਨੂੰ ਤਿੰਨਾਂ ਨੂੰ ਮਿਲਾ ਤੇ ਅੱਜ ਤਿੰਨੇ ਇਕੱਠੇ ਹੋਏ ਵੇ। ਨਹੀਂ ਤਾਂ ਕਦੇ ਜੱਸ ਕਰਨਾ ਘਰੇ ਹੁੰਦਾ ਹਰਮਨ ਦੀ ਟਿਊਸ਼ਨ, ਪ੍ਰਭ ਦਾ ਪੇਪਰ, ਕਦੇ ਪ੍ਰਭ ਘਰੇ ਹੁੰਦਾ ਏ ਹਰਮਨ ਦਾ ਪੇਪਰ, ਕਦੇ ਐਂ ਚੱਲੀ ਜਾਂਦਾ।
ਰਾਤ ਦੇ ਤਾਂ ਬੰਦੇ ਖਤਮ ਹੋਏ।
ਇਹਦੇ ਤਾਂ ਖਤਮ ਹੋ ਲਏ, ਇਹ ਤਾਂ ਮਿਲੇ ਹੀ ਅੱਜ ਆ ਸਾਨੂੰ। ਪਹਿਲੇ ਬਲੋਗਾਂ 'ਚ ਤਾਂ ਅਸੀਂ ਦੇਖਿਆ ਹੀ ਨਹੀਂ ਹਨਾ ਜੀ। ਹੈਂ, ਕੁਝ ਚੱਲਦਾ ਇਹਨਾਂ ਦੇ ਅੰਦਰ, ਕੋਈ ਗੱਲਬਾਤ ਚੱਲ ਰਹੀ ਹੈ ਸਾਂਝੀ। ਹਾਂ, ਪ੍ਰਭ ਕੁਝ ਦੱਸਣੇ ਨੂੰ ਫਿਰਦਾ ਏ, ਹਰਮਨ ਕੁਝ ਸੁਣਨੇ ਨੂੰ ਫਿਰਦਾ ਏ। ਹੈਂ ਬਾਈ? ਤੇ ਬਾਈ ਅੱਜ ਬੱਚਿਆਂ ਨੂੰ ਖਿਲਾਉਣਾ ਸੀ ਪਾਸਤਾ ਤਿਆਰ ਕਰਕੇ। ਤੇ ਬਾਕੀ ਜੀ ਇੱਕ ਹੋਰ ਵੀ ਹੈ ਹਨਾ ਹਰਮਨ, ਕਰਨ ਕਹਿੰਦਾ ਤਾਂ ਮਨਜੀਤ ਕਹਿੰਦਾ ਵੀ ਆਪਣੇ ਮੇਰੇ ਸਾਰੇ ਫਰੈਂਡ ਕਹਿੰਦੇ ਆ ਵੀ ਸਬਸਕ੍ਰਾਈਬਰ ਆਪਣੇ ਕਹਿੰਦੇ ਚਾਰ ਕੇ ਹੋ ਗਏ, ਪਾਰਟੀ ਕਰੀਓ ਨਹੀਂ। ਮੈਂ ਕਹਿੰਦਾ ਇਹਨਾਂ ਨੂੰ ਹਨੀ ਕੋਲ ਲਿਜਾ ਕੇ ਹੀ ਕਰਿਆ ਪਾਰਟੀ ਹਨਾ, ਕਰਨੀ ਪੈਣੀ ਹੈ ਹਨੀ। ਹਨੀ ਪ੍ਰਭ ਬਣਦੀ ਤਾਂ ਹੈ ਹਨੀ, ਬਣਦੀ ਹੈ ਹਨੀ।
ਹੋਰ ਕਿਆ ਬਣਦੀ ਹੈ। ਹਾਂ।
ਅੱਛਾ, ਕਿੰਨਵੀਂ ਚ ਹੋ ਗਿਆ ਪ੍ਰਭ?
ਮੈਂ ਸੱਤਵੀਂ ਚ, ਹੁਣ ਤਾਂ ਅੱਠਵੀਂ ਚ ਹੋ ਜਾਣਾ।
ਅੱਛਾ, ਉਹ ਪੱਕੀ ਗੱਲ ਹੋ ਜਾਣਾ, ਪਾਸ ਹੋਣੇ ਜੋਗੇ ਕਰ ਲਏ ਹੈਂ।
ਆਰਾਮ ਤੇ। ਹੋਰ ਕਿਆ। ਸੀ ਬੀ ਐਸ ਵੀ ਤਾਂ ਉਹੀ ਅੱਠ ਅੱਠਵੀਂ ਕਲਾਸ ਤੱਕ ਕਰੀ ਗਏ ਜਾ।
ਤੇ ਕਿਹੜੇ ਸਕੂਲ 'ਚ ਹੈ ਤੂੰ?
ਉਹ ਸੰਤ ਸਟੀਫਨ ਸਕੂਲ ਤੋਗਾ ਯਾਰ, ਜਿਹੜਾ ਉੱਧਰ।
ਤੋਗਾ। ਅੱਛਾ, ਕਿਹੜਾ? ਨਾਲੇ ਐ ਕਹਿੰਦਾ ਹੁੰਦਾ ਕਿਹੜਾ ਆ ਯਾਰ ਤੋਗਾ।
ਓ ਯਾਰ ਤੋਗਾ।
ਅੱਛਾ ਹਰਮਨ, ਤੇਰਾ ਕਿਹੜਾ ਸਕੂਲ ਹੈ?
ਰਤਵਾੜੇ ਗੁਰੂ ਗੋਬਿੰਦ
ਰਤਵਾੜਾ ਸਾਹਿਬ। ਹੈਂ, ਤੇਰੇ ਸਕੂਲ ਦਾ ਨਾਮ ਕਿਆ ਹੈ?
ਗੁਰੂ ਗੋਬਿੰਦ ਸਿੰਘ ਵਿੱਦਿਆ ਮੰਦਰ।
ਵਿੱਦਿਆ ਮੰਦਰ। ਅਸਕਮ ਤੇਰਾ ਕਿਹੜਾ ਸਕੂਲ ਹੈ ਬਾਈ?
ਲਕਸ਼ਮੀ ਤਾਰਾ।
ਹਾਂ, ਲక్ష్ਮੀ ਤਾਰਾ ਸਿਆਲਵਾ ਮਾਜਰੀ।
ਮਾਜਰੀ ਕੋਲ, ਸਿਆਲਵਾ ਮਾਜਰੀ।
ਸਵੇਰੇ ਸਵੇਰੇ ਪੱਖਾ ਲਾ ਦੇ ਕਰ। ਦੇਖੋ ਦੇ ਕਿੰਨੇ ਸੋਹਣੇ ਲੱਗਦੇ ਹੈਂ।
ਘੱਟ ਹੈ ਇਹ, ਬਹੁਤ ਗੇਰਨੇ ਪੈਣੇ ਵਿੱਚ।
ਪ੍ਰਭ ਖਾ ਲੂਗਾ?
ਖਰਾਬ ਨਹੀਂ ਖਾਂਦਾ, ਖਰਾਬ ਨਹੀਂ ਖਾਂਦਾ।
ਹੈਂ? ਹਾਂ, ਕਾਤੇ?
ਉਹਨੂੰ ਮੇਦੇ ਦੇ ਨਾ ਇਹ
ਅੱਛਾ,
ਮੈਦਾ ਕਣਕ ਇਹ ਚੀਜ਼ ਨਹੀਂ ਨਾ ਖਾਂਦਾ।
ਮੈਨੂੰ ਤਾਂ ਐਂ ਤਾਂ ਐਂ ਵੀ ਦੱਸ ਕਾਤੇ ਨਹੀਂ ਇਸ ਸ਼ਾਇਦ ਪਹਿਲਾਂ ਤੇ ਸ਼ੁਰੂ ਤੇ ਬੰਦ ਕਰਿਆ ਵਾ ਹਨਾ?
ਐਲਰਜੀ ਹੈ ਇਹਨੂੰ।
ਅਲਰਜੀ ਹੈ, ਸ਼ੁਰੂ ਤੇ ਬੰਦ ਕਰਿਆ ਵਾ।
ਇਹਨਾਂ ਟੈਸਟ ਕਰੇ ਸੀਗੇ ਡਾਕਟਰਾਂ ਨੇ।
ਹਾਂ।
ਫਿਰ ਇਹ- ਮੈਂ ਤਾਂ ਰੋਟੀ ਮੈਨੂੰ ਲੱਗ ਮਿਕਸ ਖਾਂਦਾ, ਮਿਕਸ ਆਟੇ ਦੀ।
ਹੂੰ ਮਿਕਸ ਆਟੇ ਦੀ, ਜਿਕਣਾ ਛੋਲੇ ਵਿੱਚੇ ਹਨਾ, ਜਵਾਰ ਬਾਜਰਾ ਐ ਬਰੇੜੜੇ ਦੀ ਰੋਟੀ ਖਾਏ ਕਰਦੇ ਤੇ ਜਿਕਣਾ ਪਹਿਲਾਂ ਬਰੇੜੜੇ ਦੀ।
ਹਮ। ਇਹਦਾ ਤਾਂ ਉਹ ਕਰਦਾ ਵਿਚਾਰਾ, ਵਿਆਹ ਵਿੱਚ ਵੀ ਜਾਵੇ ਉੱਥੇ ਵੀ ਕੁਝ ਖਾਣੇ ਜੋਗਾ ਨਹੀਂ।
ਹੂੰ ਹਾਂ, ਹੁਣ ਜਿਕਣਾ
ਕਿਸੇ ਦਾ ਜਨਮ ਦਿਨ ਹੋਵੇ ਤਾਂ ਸਮੋਸਾ ਵਗੈਰਾ ਹੋਰ ਕੁਝ ਖਾਣੇ ਜੋਗਾ ਨਹੀਂ ਵਿਚਾਰਾ।
ਵੀ ਜਿਹੜੀ ਕੋਈ ਵੀ ਚੀਜ਼ ਜਿਹੜੀ ਕਣਕ ਦੇ ਆਟੇ ਦੀ ਬਣੀ ਵੀ ਉਹ ਨਹੀਂ ਇਹ ਖਾ ਸਕਦਾ। ਮੈਦਾ ਮੈਦਾ ਵੀ ਨਹੀਂ ਹੈ।
ਏਦਾਂ
ਆਹ ਵੀ ਪ੍ਰੋਬਲਮ ਹੈ।
ਤੇ ਹਾਂ ਜੀ ਹੈ।
ਹੈਂ ਹੈਂ
ਜਿਸ ਤਰ੍ਹਾਂ ਹੁਣ ਕੇਕ ਵਗੈਰਾ ਉਹ ਵੀ ਨਹੀਂ ਖਾਂਦਾ, ਗੁਲਾਬ ਜਾਮਣ ਕੁਛ ਵੀ ਨਹੀਂ।
ਹਾਂ, ਬਾ ਖਾਣਾ ਕਿ ਇੱਕ ਠੰਡਾ ਪੀ ਸਕਦਾ, ਇੱਕ ਲੇਸ ਲੂਸ ਦਾ ਪੈਕਟ ਹੈ।
ਹਾਂ, ਜਾਂ ਆਲੂ ਵਾਲੀ ਸਾ ਟਿੱਕੀ ਵਗੈਰਾ ਲਿਆ ਕੇ ਦੇ ਦੇ ਉੱਪਰ।
ਹੂੰ ਜਦੋਂ ਜੀ ਸਾਡਾ ਬਰਥਡੇ ਆਉਂਦਾ ਕਿਸੇ ਵੀ ਬੱਚੇ ਦਾ, ਤਾਂ ਇਹਦੇ ਲਈ ਸਾਨੂੰ ਸਪੈਸ਼ਲ ਲਿਆਉਣਾ ਪੈਂਦੀ ਹੈ ਨਾ, ਅਲੱਗ ਆਈਟਮ ਹੈ ਨਾ। ਮੇਰੇ ਇੰਨਾ ਕੁ ਯਾਦ ਹੈ।
ਫਿਰ ਐਵੇਂ ਕਿੱਥੇ ਇੱਕ ਨਿਆਣਾ ਕਿੱਥੇ ਛੱਡ ਹੁੰਦਾ ਫਿਰ?
ਹੈਂ
ਮੈਂ ਇੱਕ ਨਿਆਣਾ ਐਵੇਂ ਕਿੱਥੇ ਛੱਡ ਹੁੰਦਾ?
ਹਾਂ, ਉਹੀ ਤਾਂ ਗੱਲ ਹੈ। ਨਹੀਂ, ਸਭ ਨੂੰ ਕੋਈ ਵੀ ਜਿਹੜੀ ਵੀ ਚੀਜ਼ ਆ, ਉਹ ਨੀਚੇ ਗਿਰ ਗਏ ਮਨਜੀਤ ਸਲੇਪ ਤਾਂ।
ਹਾਂ, ਅੱਗੇ ਮੈਂ ਹੀ ਲੱਗੀ ਪਾਣ।
ਕੋਈ ਨਹੀਂ, ਜ਼ਿਆਦਾ ਹੋ ਗਏ ਹੈ ਨਾ।
ਨਾ, ਆਹ ਤਾਂ ਪਲੇਟ ਵੀ ਜ਼ਿਆਦਾ ਹੈ ਸਮਾਂ ਉੱਪਰ ਤਾਂ ਗਈ।
ਉਬਾਲੀ ਉਬਲ ਲਿਆ ਬਣ ਗਏ, ਬੋਇਲ ਚੰਗੀ ਤਰ੍ਹਾਂ ਕਰ ਇਹਨਾਂ ਨੂੰ। ਹੈਂ
ਕਰ ਲੈ।
ਵਾ ਫਿਰ ਤਾਂ ਠੀਕ ਹੈ।
ਅਰੇ, ਕਿਸ ਤਰ੍ਹਾਂ ਚਿੰਬੜਦੇ ਹੱਥਾਂ ਨੂੰ।
ਸੀਪੀਆਂ ਹੀ ਆ ਜ਼ਿਆਦਾ। ਮੈਂ ਦੇਖਿਆ ਉੱਥੇ ਵੀ ਆਪਾਂ ਨੇ ਬਿੰਦਰਾ ਖਾਏ ਤੇ ਨਾ, ਹੈਂ ਉਹ ਤਾਂ ਸਪਰਿੰਗ ਜੇ ਵੀ ਪਾ ਦੇਣੇ ਤੇ ਸਪਰਿੰਗ ਜੇ
ਹਮ, ਉਹੀ ਪਾ ਦੇਣੀ ਹੁਣ ਅੱਧੇ ਮੈਂ ਕਹਿੰਦੀ।
ਅੱਧੇ ਉਹੀ ਪਾ ਲੈ ਲੈ। ਦੇਖੋ ਜੀ, ਦੋ ਤਰ੍ਹਾਂ ਮਾਏ, ਇੱਕ ਤਾਂ ਇਹ ਕਲਮਾਂ ਜੀਆਂ ਕੱਟੀ ਵੀਆਂ ਸੀਪੀਆਂ ਜੀਆਂ, ਇੱਕ ਇਹ ਸਪਰਿੰਗ ਜੇ ਵਾਲੇ ਵੀ ਹੁੰਨੇ ਹਨਾ। ਇਹ ਹੈ, ਮੈਂ ਤਿੰਨ ਚਾਰ ਪੈਕਟ ਲਿਆਇਆ ਤਾ ਜੀ, ਤਿੰਨ। ਇਹ ਦੇਖੋ ਹੈ ਨਾ ਜੀ, ਐਨ ਸਪਰਿੰਗ ਜੇ ਵਰਗੇ, ਜਦ ਇਹ ਬੋਇਲ ਹੋ ਜਾਂਦੇ ਨਾ, ਜਦ ਇਹਨੂੰ ਚੱਕਦੇ ਆ ਨਰਮ ਜੇ ਐਂ ਕਰਦੇ ਟੁਣ ਟੁਣ ਸਪਰਿੰਗ ਵਾਂਗ ਹਿੱਲਦੇ ਆ। ਨਹੀਂ ਤੇ ਬਾਕੀ ਹੋਰ ਮਨਜੀਤ ਫਿਰ ਕਦ ਬਣਾਉਣਾ ਤਿਆਰੀ? ਉਹ ਮਿਲੂਗਾ ਜੀ ਅਗਲੇ ਬਲੌਗ 'ਚ ਕਚੌਰੀਆਂ ਦਾ, ਜੋ ਵੀ ਅੱਜ ਅਸੀਂ ਸ਼ਾਮ ਨੂੰ ਅਸੀਂ ਆ ਜਾਣਾ ਜੀ ਪੰਜ ਵਜੇ। ਮਨਜੀਤ ਸਾਰਾ ਪੰਜ ਵਜੇ ਤੇ।
ਮੈਂ ਲੇਟ ਲੂਟ ਨਹੀਂ ਲੱਗਣਾ, ਆਇਆ ਭਰੋਸੇ ਬਣਾ ਰਹੇ ਹੋ।
ਹੂੰ
ਹਾਂ, ਆਪਾਂ ਨਾ ਤਿੰਨ ਵਜੇ ਧਰ ਕੇ ਜਾਂ ਸਾਢੇ ਨਾ ਪੰਜ ਵਜੇ ਤਿਆਰੀ ਕਰਨ ਲੱਗ ਜਾਣੀ ਮੈਂ ਧਰਨੇ ਨਾ ਬਣਾਣੇ ਦੀ।
ਮਨਜੀਤ ਹੂੰ ਸਾਨੂੰ ਕਿਆ ਹੈ ਫਿਰ, ਸਾਨੂੰ ਕਿਆ ਭਾ ਏ ਫਿਰ?
ਉਹਦਾ ਤੁਸੀਂ ਦੇਖਣਾ ਵੀ ਮੈਂ ਸਾਜਰੇ ਪਹੁੰਚਣਾ ਏ ਇੱਕ ਲੇਟ।
ਅੱਛਾ ਨਾ ਮਨਜੀਤ, ਜਿੱਕਣਾ ਹੁਣ ਤੂੰ ਕੰਮ ਕਰਦੀ ਆ, ਜੇ ਤੇਰੀ ਐਨਕ ਚੱਕ ਕੇ ਪਾਸਾ ਕਰਦਾ ਮੈਂ ਫਿਰ ਕਿਆ ਹੋਊਗਾ? ਐਂ ਤਾਂ ਦਿਖਦਾ ਨਹੀਂ ਪੂਰਾ।
ਦੂਰ ਵਾਲਾ ਤਾਂ ਬਥੇਰਾ ਹੋ ਜਾਂਦਾ, ਜੇ ਸਬਜ਼ੀ ਵਗੈਰਾ ਕੱਟਣੀ ਨੂੰ ਔਖੀ ਹੁੰਦੀ ਥੋੜੀ, ਨਿਗਾਹ ਜ਼ਿਆਦਾ ਲੱਗਦੀ ਫਿਰ।
ਹਾਂ ਅੱਛਾ, ਜਿੱਕਣਾ ਨੇੜੇ ਤੇ ਜ਼ਿਆਦਾ ਕੋਈ ਕੱਟਣਾ ਹਨਾ, ਪਿਆਜ਼ ਸਬਜ਼ੀ ਆ ਵੀ ਹੈ। ਹੋਰ ਫਿਰ
ਮੈਂ ਕਹਿੰਦੀ ਬਹੁਤ ਹੈ ਕਿ
ਪਹਿਲਾਂ ਸਾਰੇ ਕੱਢ ਲੈ, ਫਿਰ ਮੈਂ ਦੱਸੂਗਾ। ਨਹੀਂ ਐਂ ਕਰ ਲੈ, ਜਿੰਨੇ ਕੁ ਤੈਂ ਇਹ ਬੋਇਲ ਕਰੇ ਪਹਿਲਾਂ ਇਹ ਬਣਾ ਲੈ, ਫਿਰ ਮੈਂ ਖਾ ਕੇ ਦੱਸੂਗਾ ਵੀ ਸਰੂਗਾ ਕਿ ਨਹੀਂ।
ਇੱਕ ਹੀ ਦੋ ਤਿੰਨ ਜਾਣੇ ਲੱਗੇ ਹੁਣ ਕਈ ਜਾਣੇ ਆ ਫਿਰ।
ਹੂੰ ਲੋ ਜੀ, ਮੈਨੂੰ ਪਤਾ ਕੀ ਹੈ ਜੀ, ਅੱਧਾ ਡੱਬਾ ਪਾਣੀ ਦਾ ਇਹ।
ਬਸ ਮੈਂ ਮੈਂ ਤਾਂ ਥੱਕ ਗਈ ਹੁਣ, ਮੇਰਾ ਤਾਂ ਐਂ ਜੀ ਕਰਦਾ ਮੈਂ ਤਾਂ ਸੌਂ ਜਾਵਾਂ।
ਹੂੰ ਮਨਜੀਤ ਕਹਿੰਦੀ ਦੇਖ, ਮੈਂ ਤਾਂ ਦੇਖ ਰਿਹਾ, ਮਨਜੀਤ ਟੋਲ ਟੋਲ ਕਾ ਕਰ ਰਹੀ ਹੈ ਹੁਣ।
ਨਹੀਂ ਫਿਰ ਹੁਣ ਕੋਈ ਕੋਈ ਰਹਿ ਗਿਆ ਨਾ ਵਿੱਚ, ਹੁਣ ਉਹ ਥੋੜਾ ਉਹ ਕਰਨੇ।
ਹਾਂ ਆ ਤਾਂ ਹੈ, ਤੇ ਇਹ ਵੀ ਕਰ ਲੈ, ਬੱਚੇ ਵੀ ਹੈ ਗੱਲ ਸਰਨੇ ਕਾ ਨਹੀਂ ਮੈਨੂੰ ਲੱਗਦਾ ਕਿ ਸਰ ਜੂਗਾ, ਸਰ ਜਾਣਾ ਤਿੰਨ ਚਾਰ। ਫਿਰ ਆ ਮਟੀਰੀਅਲ ਵੀ ਘੱਟ ਕੱਟਿਆ ਵਾ ਤੈਂ, ਹੋਰ ਕੱਟ ਲੈ।
ਹਾਂ, ਇਹ ਤਾਂ ਗੱਠਾ ਕੱਟ ਹੋਣਾ ਹੈ।
ਪਿਆਜ਼ ਹੈ, ਪਿਆਜ਼ ਗੱਡਾ।
ਆਪ ਤਾਂ ਮੌਜਾਂ ਤੇ ਖੜੇ, ਉਦਣ ਵੀ ਬਣਿਆ ਬਣਾਇਆ ਮਿਲ ਗਿਆ, ਅੱਜ ਵੀ ਚੱਲ।
ਹਾਂ ਉਹ ਹੋਰ ਘਰਾਂ 'ਚ ਚੱਲ ਮੈਂ ਤਾਂ ਤੇਰੀ ਹੈਲਪ ਕਰਾ ਵੀ ਦਿੰਨਾ ਮਨਜੀਤ ਮਾੜੀ ਮੋਟੀ ਕਿਚਨ 'ਚ, ਹੋਰ ਘਰਾਂ 'ਚ ਹੋਰ ਬੰਦੇ ਕਰਦੇ ਨਹੀਂ ਮੇਰੇ ਨਾਲ ਤੇ ਉਹ ਉਹਨਾਂ ਨੂੰ ਤਾਂ ਫਿਰ ਮਿਲੇ ਹੀ ਨਾ ਖਾਣੇ ਨੂੰ, ਹਨਾ।
ਉਹਨਾਂ ਦੇ ਘਰਾਂ ਵੀ ਕਈ ਕਈ ਜਾਣੀਆਂ ਹੋਣੀਆਂ, ਮੈਂ ਹੈ ਵੀ ਇਕੱਲੀ।
ਆ ਵੀ ਹੈ ਜੀ ਹੈ।
ਤਿੰਨੇ ਲਾਈਨ 'ਚ ਬੈਠੇ, ਮੋਬਾਈਲ ਇੱਕ ਹੈ, ਪੰਗਾ ਹੀ ਪੈ ਗਿਆ ਹਨਾ।
ਹਾਂ।
ਮੋਬਾਈਲ ਇੱਕ ਹੈ, ਬੰਦੇ ਤਿੰਨ ਹੈ, ਹੁਣ ਇੱਕ ਜਣਾ ਚਲਾਉਂਦਾ, ਦੋ ਦੇਖਦੇ ਹਨੀ।
ਵਾਈਫਾਈ ਮੋਬਾਈਲ ਤਾਂ ਤਿੰਨ ਪਰ ਨੈਟ ਨਹੀਂ ਆਉਂਦਾ।
ਮੈਂ ਕਹਿੰਦਾ ਤੁਹਾ ਆਪਣੇ ਤਾਂ ਨੈੱਟ ਵੀ ਸ਼ਾਮ ਤੱਕ ਤੁਸੀਂ ਖਤਮ ਕਰ ਦਿੰਦੇ ਹੋਣੇ ਆ ਨੀ?
ਜੇ ਹੋਊਗਾ ਤਾਂ ਹੀ ਖਤਮ ਕਰੂੰਗੇ।
ਯਾਰ ਹੁਣ ਮੇਰੇ ਇੱਕ ਵਾਰ ਵਾਈਫਾਈ ਹੈ।
ਨੈੱਟ ਹੈ ਹੀ ਨਹੀਂ। ਅੱਛਾ, ਵਾਈਫਾਈ ਲਿਆ ਵਾ, ਚੱਲ ਆ ਵੀ ਠੀਕ ਹੈ। ਐਂ ਵੀ ਬੱਚੇ ਦੇਖਣਾ ਇਕੱਠੇ ਘਰਾਂ ਖੇਲੇ ਬੈਠ ਕੇ, ਉਹ ਵਧੀਆ ਮੇਰੇ ਹਿਸਾਬ ਗੱਲ ਹਨਾ। ਮਨਜੀਤ
ਇਹ ਚੱਕ
ਮਨਜੀਤ ਤਾਂ ਉਲਝੀ ਵੀ ਆ, ਲਿਆ ਮੈਂ ਕਰਾ ਦਿੰਦਾ ਹੈਲਪ।
ਮੈਂ ਤਾਂ ਦੋ ਪਾਸ ਅਜੇ ਨਹੀਂ ਉਲਝਾਈ ਵੀ।
ਮੈਂ ਮੈਂ ਉਹੀ ਪਹਿਲਾਂ ਗੱਲ ਕਰ ਰਿਹਾ ਤਾ ਬਲੌਗ ਵਿੱਚ ਵੀ ਮਨਜੀਤ ਨੂੰ ਨਾ ਉਹ ਲੈ ਲੈ ਝਾਰਨੀ ਜੀ, ਹਾਂ
ਨਹੀਂ, ਉਹ ਨਹੀਂ ਗੱਲ ਹੈਗੀ, ਉਹ ਆਉਂਦੇ ਹੀ ਨਹੀਂ ਕੜਛੀ ਚ।
ਉਹ ਲੈ ਲੈ ਦੂਈ।
ਹੁਣ ਮੈਂ ਇੱਕ ਵਾਸਤੇ ਕਿਹਾ ਉਹਨੂੰ ਝਰਨੀ ਨੂੰ ਲਵੇੜਦੀ ਫਿਰੂੰਗੀ ਉਰੇ।
ਲੈ ਕਮਾਲ ਹੋ ਗਈ।
ਦੋ ਕਹਿੰਦੀ ਨਾ, ਇੱਕ ਕਹਿੰਦੀ ਸੀ ਮੈਂ ਇਕੱਠੇ ਹੀ ਲਗਵਾਏ।
ਚੱਲ ਹਨਾ, ਇੱਕ ਵਾਰੀ ਨਾ ਅਸੀਂ ਸਲਾਹ ਜੀ ਕਰਕੇ ਸਲਾਹ ਜੀ ਕਰ ਲਈਏ ਵੀ ਇੰਨੇ ਕੁ ਗੱਲ ਸਰ ਜੂਗਾ। ਕਿੰਨੇ ਜਣੇ? ਪੰਜ ਮੈਂਬਰ ਹੈ, ਤਿੰਨ ਬੱਚੇ ਦੋ ਅਸੀਂ, ਪੰਜ ਜਣੇ ਹੋ ਗਏ ਵੀ ਸਰ ਜੂਗਾ। ਲੈ ਲੈ ਉਹ ਦੇਖ ਚੱਲ ਪਏ ਉਹ ਤਾਂ। ਕਿਆ ਕਰਦੇ ਬਾਈ ਪ੍ਰਭ? ਤੂੰ ਤੂੰ ਬੈੱਡ ਪਰ ਪੈਰਾਂ ਭਾਰ ਕੇ ਬਹਿ ਜਾਂਦਾ ਜਦ ਜਾਊਂਗਾ ਹੈ, ਉਹ ਕਹੂੰਗੇ ਪ੍ਰਾਹੁਣਾ ਕਿਸ ਤਰ੍ਹਾਂ ਪੈਰਾਂ ਭਾਰ ਬੈਠੇ ਬੈਠਾ ਵਾ।
ਉਹ ਸਪਾਈਡਰਮੈਨ ਦੇਖਿਆ ਹੋਣਾ ਨਾ, ਉਹ ਐਵੇਂ ਚੜਦਾ ਉਹ।
ਆਪਣਾ ਵੀ ਹੈ ਤਾਂ ਇੱਕ ਪਿੰਡ 'ਚ ਬੰਦਾ, ਉਹ ਹੁਣ ਹੈ ਨਹੀਂ ਬਾਬਾ, ਕਹਿੰਦੇ ਆਪਣੀ ਰਿਸ਼ਤੇਦਾਰੀ 'ਚ ਗਿਆ, ਉੱਥੇ ਜਾ ਕੇ ਨਾ ਕੁੜੀ ਕੋਲ ਚਲੇ ਗਿਆ। ਜਦ ਉੱਥੇ ਜਾ ਕੇ ਉਹ ਕਹਿੰਦੇ ਚੱਲ ਮੈਂ ਪਾਣੀ ਲਿਆਨੀ ਬਾਪੂ, ਜਦ ਦੇਖਿਆ ਕਿ ਉਹਨੇ ਪੈਰਾਂ ਭਾਰ ਬੈਠਿਆ ਬੈੱਡ ਦੇ ਗਾ। ਤੁਹਾਨੂੰ ਗੱਲ ਸੁਣਾਤੀ ਫਿਰ ਦੇਖ ਲੈ ਯਾਦ। ਸਪੈ ਅੱਛਾ ਸਪਾਈਡਰਮੈਨ ਨੇ ਦੱਸਿਆ ਹੈ? ਹੈਂ ਹਾਂ
ਉਹ ਨਹੀਂ, ਉਹ ਯਾਰ ਉਹ ਕਿਸੇ ਬਿਲਡਿੰਗ ਬੁਲਡਿੰਗ ਦੇ ਉੱਪਰ ਐਵੇਂ ਬਹਿ ਜਾਂਦਾ ਸੀ।
ਅੱਛਾ, ਤੂੰ ਉਹਦਾ ਤੂੰ ਉਹਦੀ ਰੀਸ ਕਰਦਾ ਹੈ। ਤੂੰ ਵੀ ਨਾ ਬਨੇਰੇ ਪਰ ਬਹਿ ਜੀ ਕਿਤੇ ਘਰਾਂ, ਰੋਜ਼ ਬਨੇਰੇ ਕੋਠੇ 'ਤੇ ਚੜ੍ਹ ਕੇ ਬਨੇਰੇ 'ਤੇ ਬਹਿ ਜੇ ਘਰ ਸਪਾਈਡਰਮੈਨ ਦੇ, ਜਿਹੜਾ ਪੁੱਛੇ ਕਰੂਗਾ ਕਹਿੰਦੇ ਯਾਰ ਉਹ ਵੀ ਐਂ ਬਹਿੰਦਾ ਹੈ। ਹੁਣ ਮਨਜੀਤ ਕਹਿੰਦੀ ਐ ਵੀ ਮੇਰੇ ਕੰਮ ਹੋ ਗਏ ਲੇਟ, ਸਾਰੇ ਹੀ ਕੱਪੜੇ ਵੀ ਪਾਏ ਵੇ ਤੇ ਨਾ ਜੀ ਮਸ਼ੀਨ 'ਚ, ਕਹਿੰਦੀ ਵੀ ਤੂੰ ਇਹਨੂੰ ਹੁਣ ਮਾੜਾ ਕੁ ਸਾਂਭ। ਲਓ ਵੀ ਜੱਸ ਕਰਨ ਤੇ ਹਾਂ ਹਾਂ ਦੋਏ ਮਿਕਸ ਕਰ ਲੈਣੇ।
ਉਹ ਆ ਵੀ ਬਣਾਉਣਾ।
ਤੇ ਬਾਕੀ ਜੀ ਮੈਨੂੰ ਇੱਕ ਡਾਟ ਹੈ ਜੀ, ਤੇ ਉਹ ਡਾਟ ਹੁਣ ਕਲੀਅਰ ਕਰ ਸਕਦੀਆਂ ਮੇਰੀਆਂ ਭੈਣਾਂ ਜੋ ਵੀ ਬਲੌਗ ਵੇਖ ਰਹੀਆਂ। ਤੇ ਬਾਕੀ ਹਰਮਨ ਨੂੰ ਵੀ ਪੁੱਛ ਲੈਂਦੇ। ਹਰਮਨ ਵੀ ਪਾਸਤੇ ਵਿੱਚ ਜਿੱਕਣਾ ਆਪਾਂ ਨਾ ਬਣਾ ਲਿਆ, ਉਹਦੇ 'ਚ ਬਾਅਦ 'ਚ ਮੈਂ ਧਨੀਆ ਤੋੜ ਲਿਆ ਇੰਨਾ ਕੁ ਆਪਣਾ ਉਰੀ ਲੱਗਿਆ ਉਹਦਾ ਗਮਲਿਆਂ 'ਚ ਵੀ ਐਨ ਵਧੀਆ ਔਰਗੈਨਿਕ ਧਨੀਆ, ਵੀ ਇੰਨਾ ਕੁ ਧਨੀਆ ਪਾ ਸਕਦੇ ਆਪਾਂ ਪਾਸਤੇ 'ਚ?
ਪਤਾ ਨਹੀਂ, ਪਤਾ ਨਹੀਂ।
ਹੂੰ ਪਤਾ ਨਹੀਂ, ਐ ਨਾ ਕਰ ਯਾਰ, ਦੱਸ ਤਾਂ ਸਹੀ ਕੁਛ।
ਥੋੜਾ ਜਿਹਾ ਪਾ ਦੋ ਇਹ ਮਾਰੇ ਚੱਕ ਕੇ, ਥੋੜਾ ਜਿਹਾ ਪਾ ਦੋ।
ਹੈਂ
ਹੁਣੀ ਪਾ ਦੋ।
ਅਜੇ ਨਹੀਂ ਪੈਣਾ।
ਅਜੇ ਨਹੀਂ ਪੈਣਾ। ਹਿਲਾਓ ਇਹਨੂੰ ਮਾੜਾ ਜਿਹਾ ਫੜ ਕੇ ਡੰਡੀ ਤੇ ਫੜਾ, ਹਿਲਾ ਕਰਨਾ ਹੈ ਹੌਲੀ ਹੌਲੀ ਐ ਹਿਲਾ। ਪਹਿਲਾਂ ਡੰਡੀ ਤੇ ਫੜ ਲੈ ਇਹਨੂੰ, ਡੰਡੀ ਤੇ ਫੜ ਇਹਨੂੰ, ਹਿੱਲਣੇ ਤੇ ਇੱਕ ਜਗ੍ਹਾ ਐਂ ਫੜ ਕੇ ਰੱਖ। ਲਓ ਜੀ ਅਸੀਂ ਦੋ ਜਣੇ।
ਇੱਕ ਹੱਥ ਨਾਲ ਫੜ ਲੈ।
ਹਾਂ ਸਿੱਖ ਲਓ ਗਾਹਾਂ ਨੂੰ ਤੁਸੀਂ ਵੀ।
ਆ ਦੇਖ, ਅੰਨਾ ਨਹੀਂ ਡਰੇ ਕਰਦੇ।
ਹਾਂ ਲੈ ਪੁੱਤ ਤੂੰ ਦੱਸ ਸਾਨੂੰ। ਲਓ ਜੀ ਹਰਮਨ ਨੂੰ ਵੀ ਮੈਂ ਕੁਕਿੰਗ ਸਿਖਾ ਦੇਣੀ ਐ। ਹਰਮਨ ਘਰਾਂ ਵੀ ਕਰਿਆ ਕੰਮ ਆਹ? ਹੈਂ?
ਮੈਗੀ ਮੂਗੀ ਬਣਾ ਕੇ
ਅੱਛਾ ਬਣਾ ਲੈਂਦੇ ਮੈਗੀ। ਆਪਣਾ ਜੱਸ ਕਰਨ ਵੀ ਬਣਾ ਲੈਂਦਾ ਮੈਗੀ, ਹਨਾ ਕਰਨ?
ਬਣਾ ਲੈਂਦਾ।
ਇੱਕ ਦਿਨ ਜੀ ਇਹਨੇ ਆਪੇ ਬਣਾ ਕੇ ਖਾ ਲਈ। ਕੋਈ ਨਹੀਂ ਜੀ, ਜੇ ਇਸ ਤਰ੍ਹਾਂ ਬੱਚਿਆਂ ਨੂੰ ਆਪਾਂ ਮਾੜਾ ਮੋਟਾ ਕਿਚਨ ਬਾਰੇ ਦੱਸੂਗੇ ਨਾ, ਇਹਨਾਂ ਨੂੰ ਕੰਮ ਲਾਉਂਗੇ ਤਾਂ ਇਹ ਗਾਹਾਂ ਨੂੰ ਸੌਖੇ ਰਹੋਗੇ।
ਉਹ ਉੱਧਰ ਕੀ ਜਿਹੜੀ ਰਹਿੰਦੀ ਹੁੰਦੀ ਤੇ ਉਹ ਉੱਧਰ ਬਣਾਉਂਦੇ
ਲੈ ਹੁਣ ਕੋਈ ਸਲਾਹ ਚੱਲਦੀ।
ਅੱਗ ਵੀ ਲਾ ਦਿੰਦੇ ਤੇ ਉੱਪਰ।
ਕੱਪ ਕੱਪ ਕੇ ਫਲਾਨੇ ਜਿਹੜੇ ਉਹ ਹੁੰਦੇ ਨਿਊਡਲ ਐ ਉੱਪਰ ਚੱਕ ਚੱਕ ਕੇ ਮਾਰਦੇ
ਨਿਊਡਲ ਨਹੀਂ।
ਲੈ ਬਈ ਹੁਣ ਫੇਰ ਫੇਰ ਇੱਧਰ ਨੂੰ ਹੋ ਜਾਓ।
ਉਹ।
ਮਾਰੋ ਕੜਛੀ ਬਾਈ, ਕਿਹੜਾ ਮਾਰਦਾ ਪਹਿਲਾਂ?
ਚੱਲ ਹੁਣ ਤੂੰ ਦੇਖ।
ਹਾਂ ਚੱਲ।
ਡਰਦਾ ਬਹੁਤ ਆ।
ਹਾਂ
ਖੱਬੂ ਆ ਖੱਬੂ।
ਖੱਬੂ ਹੈ ਤੂੰ?
ਹਾਂ ਮੈਂ ਤਾਂ ਸਹੀ ਦਾ ਸੱਜਾ ਹੱਥ ਚੱਲਦਾ।
ਤੂੰ ਲਿਖਦਾ ਕਾਹਦੇ ਨਾਲ, ਸੱਜੇ ਨਾਲ ਕਿ ਖੱਬੇ ਨਾਲ?
ਸੱਜੇ, ਸਾਰਾ ਕੁਝ ਸੱਜੇ ਨਾਲੇ ਕਰਦਾ ਮੈਂ।
ਅੱਛਾ ਰੋਟੀ ਵੀ ਹੈ। ਇਹਨੂੰ ਪਹਿਲਾਂ ਅਸੀਂ ਦੇਖ ਲਿਆ ਤਾਂ, ਪਹਿਲਾਂ ਤਾਂ ਸੱਜੇ ਗੈਲ ਤਾਂ, ਹੌਲੀ ਹੌਲੀ ਸਾਨੂੰ ਦੇਖ ਕੇ ਫੇਰ, ਕਿਉਂਕਿ ਤਾਊ ਵੀ ਇਹਦਾ ਖੱਬੂ ਤਾਂ ਮੇਰਾ ਭਰਾ, ਮੈਂ ਵੀ ਖੱਬੂ ਐ ਤੇ ਇਹ ਵੀ ਖੱਬੂ ਹੋ ਗਿਆ ਗਾਹਾਂ ਨੂੰ।
ਮੈਂ ਲਾ ਲਾ ਲਾ।
ਹੈਂ ਜੱਸ ਕਰਨਾ ਘੜੈਲ ਕੱਢ ਤੇ।
ਚਲੋ ਬਾਈ ਬਸ।
ਹੂੰ ਓਕੇ।
ਆ ਦੇਖ ਹੁਣ ਮੈਂ ਖਾਂਦਾ।
ਹੁਣ ਇੱਕ ਹੁਣ ਵਾਰੀ ਹੈ ਬਾਈ ਸਾਡੇ ਹਰਮਨ ਦੀ। ਓਹੋ ਦੇਖੀ ਦੇਖੀ, ਐ ਨਾ ਹਿਲਾ ਯਾਰ, ਦੇਖ ਲਿਓ ਕਿਤੇ ਕੰਮ ਨਾ ਖਰਾਬ ਕਰ ਲਿਓ ਨਵੇਂ ਕੁੱਕਰ। ਨਾ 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 ਹੌਲੀ ਹੌਲੀ ਹਰਮਨ, ਹੌਲੀ ਨਾ, ਹੌਲੀ ਹੌਲੀ ਪਿਆਰ ਕਰ। ਅੱਛਾ ਤੂੰ ਫੜ ਡੰਡੀ ਜੀ ਮੜੀ, ਫੜ ਡੰਡੀ ਫੜ।
ਸ਼ੈਫ ਆ ਸ਼ੈਫ, ਹਾਂਜੀ ਸ਼ੈਫ ਸ਼ੈਫ ਹੈ ਪੂਰੇ।
ਹਾਂ ਦੇਖ ਇਹਨੂੰ ਨਾ ਚਾਰੇ ਪਾਸੇ ਦੇ ਪਹਿਲਾਂ ਐ ਉੱਪਰ ਤੇ ਇਹਨੂੰ ਗੱਬੇ ਕਰੀਦਾ, ਇਹਨੂੰ ਗੱਬੇ ਕਰਕੇ ਚੱਲ। ਇਹ ਦੇਖੋ ਤਾਂ ਜੀ ਬਣ ਗਈ ਨਾ ਗੱਲ ਹਰਮਨ।
ਉਹ ਵੀ ਦੋ ਵਜੇ ਜਾਣੇ ਤਿਆਰ ਹੈ ਜਦ ਫਿਰ ਜਾ ਕੇ ਕਰਨਾ।
ਇਹ ਤਾਂ ਦੋਏ ਫਸ ਗਏ ਤੇ ਦੋਏ ਫਸ ਗਏ ਤੇ ਮਨਜੀਤ ਇਹ ਅੱਜ ਮੇਰੇ ਪਾ ਦੋਏ ਫਸ ਗਏ ਤੇ ਅੱਜ ਕੜਛੀ ਘਮਾਓ ਮਹਾਂ ਬਾਈ ਜੇ ਖਾਣਾ ਤੁਸੀਂ। ਹਰਮਨ ਨੇ ਤੱਕ ਫੱਟੇ ਹੀ ਚੱਕਤੇ ਤੇ ਮਨ ਲਾਇਆ ਵੀ ਇਹ ਤਾਂ ਅੱਜੇ ਬਣਾ ਦੂਗਾ। ਫਿਰ ਮੈਨੂੰ ਇੱਕ ਵਾਰੀ ਮੇਰੇ ਮਨ ਨੂੰ ਵੀ ਲੱਗਿਆ ਵੀ ਕਿਤੇ ਕੰਮੇ ਨਾ ਖਰਾਬ ਕਰ ਦਵਾਂ।
ਸਾਰੀ ਕੜਾਹੀ ਉਹ ਹੇਠਾਂ ਲਿਆ ਦਵਾਂ ਇੱਕ।
ਲੈ ਵੀ ਐਂ ਕਰੋ ਮਨਜੀਤ, ਮੇਰੀ ਇੱਕ ਦਿਮਾਗ 'ਚ ਗੱਲ ਆਈ ਹੈ ਪਲਾਨ, ਜੇ ਹੁਣ ਬਣਾ ਲੂੰਗੇ ਸਹੀ ਰਹੂੰਗੇ ਆਪਾਂ ਹਨਾ। ਇੱਕ ਕੂਕਰ ਇੱਕ ਆਹ ਬਦਲ ਦੋ ਹੋਣਾ ਨੀ ਤੜਕਣੀ ਵੀ ਪੁਰਾਣੀ ਦੋ ਸਾਲ ਹੋ ਗਏ, ਮੈਂ ਕਹਿੰਦਾ ਕੁੱਕਰ ਨੂੰ ਤਾਂ ਪੰਜ ਛੇ ਸਾਲ ਹੋ ਗਏ ਲਏ ਨੂੰ ਹਨਾ, ਬਦਲੋ ਫਿਰ ਉਹਨੂੰ, ਦੂਜਾ ਲਿਆਉਂਗੇ। ਨਾਲੇ ਹੁਣ ਤਾਂ ਨਾਲੇ ਖਰਾ ਹੈਰਾਨ ਵੀ ਕਰਦਾ ਹਨੀ ਜਦ।
ਕੜਾਹੀ ਮੈਂ ਤਾਂ ਦੂਸਰੀ ਲੈ ਕੇ ਆਣੀ ਹੈ ਜਿਹੜੀਆਂ ਐ ਚੱਕਣੀਆਂ ਵਾਲੀਆਂ।
ਅੱਛਾ ਹੁਣ ਇੱਕ ਵਾਰੀ ਬੜੀ ਉਹ ਲੈ ਲਈ ਹਨਾ। ਕਈ ਵੈਸੇ ਤਾਂ ਇੱਕ ਛੋਟੀ ਲੈਣੀ ਪੈਣੀ ਤੜਕੇ ਨੂੰ, ਆਹ ਇੱਕ ਛੋਟੀ ਤੜਕਣੀ ਇੱਕ ਵੱਡੀ ਗੋਭੀ ਗੋਭੀ ਬਣਾਉਣ ਨੂੰ।
ਆਹ ਤਾਂ ਊਂ ਰੱਖ ਲੈਣੀ ਮੈਂ ਇੱਕ,
ਅੰਮੀ, ਅੰਮੀ ਇੱਕ ਮਿੰਟ ਆ ਗਏ ਸੀ।
ਹੂੰ ਹੂੰ ਅੱਛਾ ਹਾਂ।
ਇੱਕ ਹੋਰ ਲੈ ਕੇ ਆਣੀ ਹੈ ਨਵੀਂ।
ਤੇ ਮੈਂ ਮਨਜੀਤ ਇੱਕ ਗੱਲ ਹੋਰ ਸੋਚ ਰਿਹਾ ਵੀ ਧਨੀਆ ਕੱਟ ਸਕਦੇ ਹਾਂ ਆਪਾਂ ਬਾਅਦ ਚ ਥੋੜ੍ਹਾ ਹਨੀ,
ਡੱਬੇ ਨੂੰ ਕਿਆ ਹੋ ਗਿਆ?
ਹੈ ਕਿ ਨਹੀਂ ਮਨਜੀਤ?
ਪਤਾ ਨਹੀਂ ਹੁਣ।
ਹਲਦੀ ਹੁਲਦੀ ਵੀ ਪਾਉਂਦੇ ਆ ਵਾ, ਥੋੜ੍ਹੀ ਕੁ ਹਲਦੀ ਪੈਣੀ ਹੈ ਤੇ
ਹਾਂ, ਜੇ ਹਲਦੀ ਨਾ ਪਾਈ ਨਾ, ਚਿੱਟੇ ਚਿੱਟੇ ਹੀ ਰਹਿ ਜਾਣਾ।
ਅੱਛਾ। ਤੇ ਲੋ ਜੀ, ਸਾਨੂੰ ਥੋੜ੍ਹਾ ਕੁ ਡਾਊਟ ਆਇਆ ਸੀ, ਦੂਜੀ ਵਾਰ ਲੱਗੇ ਬਣਾਉਣਾ ਅੱਜ ਆਪਣੇ ਘਰ 'ਚ। ਤੇ ਜਿੰਨੀਆਂ ਵੀ ਮੇਰੀਆਂ ਭੈਣਾਂ ਜੁੜੀ ਵੀਆਂ ਨਾਲ, ਜੋ ਵੀ ਬਣਾ ਸ ਬਣਾਉਂਦੇ ਆ, ਜਿਹੜੀਆਂ ਮੇਰੀਆਂ ਭੈਣਾਂ ਆਪਣੇ ਘਰਾਂ 'ਚ ਬਣਾ ਕੇ ਬੱਚਿਆਂ ਨੂੰ ਦਿੰਦੀਆਂ ਪਾਸਤਾ, ਜ਼ਰੂਰ ਸਾਡੇ ਨਾਲ ਸ਼ੇਅਰ ਕਰਿਓ ਕਮੈਂਟ ਕਰਕੇ, ਸਾਨੂੰ ਦੱਸਿਓ ਕਮੈਂਟ ਕਰਕੇ ਵੀ ਕਿਆ ਕਿਆ ਪਾ ਸਕਦੇ ਆਪਾਂ ਇਹਦੇ 'ਚ, ਕਿਹੜਾ ਨੂਣ ਮਿਰਚ ਮਸਾਲਾ ਕੋ ਜੋ ਜੋ ਵੀ ਪੈਂਦਾ ਏ, ਵੀ ਹੋਰ ਵੀ ਕਿਆ ਪਾ ਸਕਦੇ ਹਾਂ, ਵੀ ਧਨੀਆ ਵੀ ਪਾ ਸਕਦੇ ਹਾਂ, ਜ਼ਰੂਰ ਦੱਸਿਓ।
ਖਾ ਲਓ ਰਾਜੀ ਬਾਤ। ਇਹਦੇ ਵਾਸਤੇ ਮੈਂ ਮੰਗਵਾਇਆ ਤਾਂ ਮਸਾਲਾ, ਦੁਕਾਨ ਬੰਦ ਸੀ ਕੱਲ।
ਹੂੰ, ਕੱਲ੍ਹ ਬੰਦ ਤੀ ਦੁਕਾਨ, ਇਹਦੇ ਵਾਲਾ ਕੋਈ ਮਸਾਲਾ ਆਉਂਦਾ ਪਾਸਤੇ ਵਾਲਾ, ਉਹ ਲੈ ਕੇ ਆਉਣਾ ਤਾ ਜੀ, ਕੱਲ੍ਹ ਦੁਕਾਨ ਬੰਦ ਤੀ। ਫਿਰ ਮੈਂ ਸੋਸ ਦੇ ਪੈਕਟ ਵੀ ਲਿਆਇਆ ਪੌਚ ਜੇ, ਨਹੀਂ ਤਾਂ ਮੈਂ ਬੜੀ ਉਹ ਲਿਆਉਣੀ ਤੀ ਡੱਬੀ, ਹਨੀ।
ਆ ਕੋਈ ਕੰਮ ਹੋ ਗਿਆ ਤਾਂ ਰਿੱਝ ਰਿੱਝ ਕੇ ਫੇਰ ਥੋੜਾ ਜਿਹਾ ਹੋ ਗਿਆ।
ਹਾਂ ਚੱਲ ਕੋਈ ਨਹੀਂ। ਤੈਨੂੰ ਹੁਣ ਕਿਆ ਲੱਗਦਾ ਵੀ ਹੁਣ ਦੋ ਤਿੰਨ ਡੰਗ ਸਰੂ ਕੰਮ ਚੱਲੂ?
ਮੁੰਡਾ ਖਾਤਾ ਯਾਰ।
ਬਾਕੀ ਉਹ ਮਨਜੀਤ ਅੱਜ ਸ਼ਾਮ ਨੂੰ ਫਿਰ ਚਾਰ ਕੁ ਵਜੇ ਆ ਜਾਵਾਂ ਹਨਾ, ਜੱਸ ਕਰਨ ਨੂੰ ਫਾਦਰ ਸਾਹਿਬ ਲਿਆਉਂਗੇ, ਲੈ ਮੈਂ ਜਾਨਾ।
ਚਾਰ ਵਜੇ, ਸਾਢੇ ਨਾ ਪੰਜ ਵਜੇ ਛੁੱਟੀ ਹੋ ਜਾਂਦੀ ਹੈ ਨਾ ਜਸਕਰਨ।
ਹਾਂ ਪੰਜ ਵਜੇ ਜੇ ਜਦੀ ਆ ਜਾਵਾਂ ਫਿਰ ਵੀ ਹਨਾ।
ਹਾਂ, ਆਪਣਾ ਪਹਿਲਾਂ ਦੁਕਾਨ ਦਾ ਘਰ।
ਲਓ ਜੀ, ਅਗਲੇ ਅਗਲਾ ਬਲੌਗ ਮਿਲੂਗਾ ਤੁਹਾਨੂੰ ਕਚੌਰੀਆਂ ਦਾ, ਦਿਖਾਵਾਂਗੇ ਤੁਹਾਨੂੰ ਵੀ ਕੀ ਕੀ ਬਣਾਇਆ ਅਸੀਂ, ਤੇ ਕੱਲ੍ਹ ਨੂੰ ਮੱਥਾ ਟੇਕਣਾ ਉਹਦੇ ਬਾਰੇ ਵੀ ਗੱਲਬਾਤ ਕਰੂੰਗੇ। ਮੈਂ ਕਹਿੰਦਾ ਜਾਂ ਤੜਕੇ ਨੂੰ ਮੱਥਾ ਟੇਕਣ ਜਾਂਦੇ, ਹੋਰ ਕਿਆ ਕਿਆ ਲੈ ਜਾਂਦੇ, ਇੱਕ ਤਾਂ ਛੋਲੇ ਭਿਉਂ ਲੈਂਦੇ ਰਾਤ ਨੂੰ ਹਨਾ, ਚਨੇ।
ਹਾਂ, ਸਾਡੇ ਉਹ ਵੀ ਲੈ ਕੇ ਆਇਓ ਯਾਦ ਤੇ ਮੇਰੇ। ਹਾਂ,
ਹਾਂ ਦੇਖਿਆ ਫਿਰ ਮੰਨਦੀ ਆ, ਅਸੀਂ ਥੋੜ੍ਹੇ ਕੁ ਦੇਖੀ ਵੇ ਸਿਸਟਮ ਆਪਣੀਆਂ ਮਾਤਾ ਨਾਲ ਰਹਿ ਕੇ। ਕਿਆ ਕਿਆ ਲਿਆਣਾ?
ਉਹ ਵੀ ਆਣੇ ਆ।
ਕਾਲੇ ਚਨੇ, ਹੋਰ
ਹਾਂ, ਬਸ ਹੋਰ ਗਿਆ।
ਬਸ। ਹੁਣ ਤੂੰ ਇਹਨੂੰ ਨੂਣ ਮਿਰਚ ਪਾ ਕੇ ਨਾ ਇਹਨੂੰ ਰਲਾ ਦੇ ਵਿੱਚ, ਹਲਦੀ ਹੁਲਦੀ ਪਾ ਕੇ ਹਨਾ। ਤੇ ਜਰੂਰ ਮੇਰੀ ਉਹ ਭੈਣੋ ਕਮੈਂਟ ਕਰਕੇ ਦੱਸਿਓ ਵੀ ਜਿਹਨੂੰ ਜ਼ਿਆਦਾ ਐਕਸਪੀਰੀਅੰਸ ਹੈ ਵੀ ਬਣਾਉਂਦੇ ਉਹ ਹਰ ਹਫਤੇ 'ਚ, ਤੇ ਸਾਡੇ ਨਾਲ ਸਾਨੂੰ ਜਰੂਰ ਕਮੈਂਟ ਕਰਕੇ ਦੱਸਿਓ, ਗੱਲ ਸ਼ੇਅਰ ਕਰਿਓ, ਨੁਕਤਾ ਵੀ ਐਂ ਵੀ ਬਣਾ ਸਕਦੇ ਹਨੀ।
ਪਾਣੀ ਪਾ ਦੋ ਬਸ ਫਿਰ।
ਮਨਜੀਤ ਦੇ ਤਾਂ ਬਸ ਉਹੀ ਮਨ 'ਚ ਚੜਿਆ ਵਾ ਵੀ ਆਲੂਆਂ ਦੀ ਤਰੀ ਬਣਾ ਲੈ, ਤਿੰਨ ਚਾਰ ਡੰਗ ਲੰਘ ਜਾਂਦੇ, ਹੁਣ ਇਹ ਪਾਣੀ ਲੱਗੀ ਦੀ ਆਲੂਆਂ ਦੀ।
ਨਹੀਂ, ਐ ਕਰੋ, ਦੇਖੀ, ਰੋਟੀ ਖਾ ਲਓ ਚੁੱਪ ਚਾਪ ਆਰਾਮ ਤੇ ਬਸ ਇਹਦੇ ਹੁਣ।
ਹਾਂ ਹਾਂ ਵੀ ਨਿਬੇੜੋ ਕੰਮ ਹੈ
ਹੂੰ ਓਕੇ।
ਐਹੀਂ ਥਾਲ ਦੇ ਵਿੱਚ।
ਪੌਦਾ ਦਾ ਗੇੜਾ ਵੱਜਣੇ ਸਾਰੇ।
ਹੂੰ ਨਾ ਨਾ
ਮੈਨੂੰ ਕੜਾਹੀ ਛੋਟੀ ਉਹ ਦੇਖ ਲੈ।
ਤੂੰ ਵੀ ਉਹ ਦੇਖਿਆ ਫਿਰ, ਦੇਖਿਆ ਜੀ ਹੈ ਜੋ ਇਹਨੂੰ ਪਤਾ ਤਾਂ ਨਾ ਵੀ ਮੈਂ ਕਰਨਾ, ਉਹ ਇਹਨੂੰ ਯਾਦ ਤਾ। ਵੈਸੇ ਸਾਲੀ ਕੜਾਹੀ ਛੋਟੀ ਰਹਿ ਗਈ, ਇਹ ਨਹੀਂ ਬਈ ਇਹ ਤਾਂ ਨਵੀਂ ਆਊਗੀ। ਚੱਲ ਪਾ ਲੈ ਕੋਈ ਨਹੀਂ, ਗੈਸ ਤਾਂ ਸਾਫ ਹੈ, ਕਿਆ ਹੋਇਆ, ਕਮਾਲ ਕਰਦੀ ਤੂੰ। ਬੱਚੇ ਤਾਂ ਲੰਘ ਗਏ ਹੀ ਸਾਡੇ, ਕਹਿੰਦੇ ਇੱਕ ਗੇੜੇ ਹੀ ਕੱਢਿਆ ਮੈਂ ਹਨੀ ਵੀ ਜਿੰਨੇ ਨੂੰ ਬਣਦਾ।
ਉਹ ਆਇਆ ਥੋੜਾ ਨਾ, ਉਹਨਾਂ ਦੀ ਲੱਤਾਂ ਇੰਨੀ ਬੈਠਣੇ ਵਾਲੀਆਂ ਥੋੜਾ ਨਾ ਹੈਗੀਆਂ, ਜਿੰਨੀ ਦੇਰ ਬੈਠੇ ਰਹੋਗੇ।
ਹੂੰ ਲਓ ਜੀ, ਅੱਜ ਬਾਰਾਂ ਵੱਜ ਗਏ, ਸਾਢੇ ਬਾਰਾਂ। ਮਨਜੀਤ ਦੇ ਕੰਮ ਸਾਰੇ ਹੀ ਪਏ ਆ ਜੇ, ਕੱਪੜੇ ਵੀ ਇੱਕ ਦੋ ਮਸ਼ੀਨ ਪਈ ਹੈ ਹਨਾ।
ਸਾਰੇ ਨਹੀਂ ਪਏ ਐ, ਝਾੜੂ ਪੋਚਾ ਸਭ ਕੁਝ ਨਿਬੜਿਆ ਵਾ ਏ।
ਹਾਂ, ਅੱਧੇ ਹੋ ਗਏ। ਭਾਂਡਿਆਂ ਦਾ ਵੀ ਨਿਬੇੜਿਆ ਬਈ। ਉਹ ਦੇਖੋ ਜੀ ਮਨਜੀਤ ਨੇ ਕਿਆ ਕਰ ਰਹੀ ਜੀ ਬੰਨ ਕੇ। ਉਹ ਅੱਛਾ, ਉਹ ਆਪਣੇ ਇਹ ਆ ਜੀ ਜਿਹੜੇ ਮੇਥੇ ਪੱਤੀ ਬਣਾਈ ਤੀ, ਸੁਕਾਈ ਦੀ ਜੀ ਮੇਥੇ।
ਤੇ ਬੜੀ ਉਹ ਚੱਕਾ, ਹੋਰ ਕਿਆ ਹੁਣ।
ਹੈਂ ਨਹੀਂ, ਹੁਣ ਫਿਰ ਉਹ ਠੰਡੀ ਹੋਊਗੀ, ਰਹਿਣ ਦੇ। ਏਸੀ ਮਾ ਹੌਲੀ ਹੌਲੀ ਹਿਲਾ ਦੇ, ਕੋਈ ਨਹੀਂ, ਕੁਛ ਨਹੀਂ ਹੁੰਦਾ, ਰਲ ਜਾਣਾ ਇਹਨੇ। ਬਾ ਹੁਣ ਤਾਂ ਹਿਲਾਏ ਦੇ, ਕੜਛੀ ਮਾਰੀ ਜਾ ਉੱਪਰ ਥੱਲੇ, ਬਾ ਆਪੇ ਮ- ਨੂਣ ਮਿਰਚ ਮਸਾਲਾ ਮਿਕਸ ਹੋ ਜਾਣਾ।
ਮੈਂ ਤਾਂ ਸੋਚਿਆ ਪਿਛਲੀ ਵਾਰ ਥੋੜਾ ਥਾ ਨਾ।
ਪੰਗਾ ਹੀ ਪੈ ਅੱਜ ਮਨਜੀਤ ਨੇ ਸੋਚਿਆ ਇਹ ਹੈ ਵੀ ਘੱਟ ਨਾ ਰਹਿ ਜਾਵੇ, ਹੈ ਨੀ?
ਐ ਵੀ ਹਾਂ, ਫਿਰ ਜੇ ਹੁਣ ਵਿਚਾਰਿਆਂ ਨੇ ਜੇ ਖਾਏ ਦੋ ਦੋ ਚਮਚੇ ਜੜ ਹੇਠਾਂ ਵੀ ਨਹੀਂ ਆਣੇ।
ਇਹ ਮਨਜੀਤ, ਇਹ ਉਬਾਲੇ ਤੇ ਬਾਅਦ ਪਲਾਸਟਿਕ ਟਾਈਪ ਜੇ ਨਹੀਂ ਲੱਗਣ ਲੱਗ ਜਾਂਦੇ, ਰਬੜ ਜੀ ਮੰਗ ਦੇਖ ਵੀ ਲਿਓ ਕਿਤੇ, ਖਬਰ ਹੈ ਕਾਹਦੇ ਬਣੇ ਵੇ, ਕਿੱਦਾਂ ਬਣਾਏ ਵੇ।
ਐ ਤਾਂ ਹੁਣ ਰਬੜ ਵਾਲੇ ਚੌਲ ਆਏ,
ਹੈਂ
ਚੌਲ ਵੀ ਆਨੇ ਰਬੜ ਐਂ ਹੀ ਵਾਲ ਕੇ ਬਣਾ।
ਹੈਂ ਡੁਪਲੀਕੇਟ ਤਿਆਰ ਕਰੇ ਵੇ ਹਨਾ। ਜ਼ਰੂਰ ਦੱਸਿਓ ਜੀ ਮੇਰੀ ਉਹ ਭੈਣੋ ਵੀ ਇਹ ਤੁਸੀਂ ਵੀ ਕਦੇ ਦੇਖਿਆ ਵੀ ਹਾਂ ਡੁਪਲੀਕੇਟ ਚੀਜ਼ ਆਈ ਵੀ ਵੀ ਇਹ ਜਿਹੜਾ ਪਾਸਤਾ ਹੈ ਇਹ ਵੀ ਮੈਨੂੰ ਲੱਗਦਾ ਹੈ ਵੀ ਰਬੜ ਜੀ ਮੰਗ ਕਰਦਾ, ਇਹ ਹਿੱਲਦਾ ਨਰਮ ਜਾਏ ਜਦੋਂ ਉਬਾਲ ਲੈਂਦੇ ਉਹ ਤੋਂ ਬਾਅਦ ਵੀ ਕਿਆ ਚੀਜ਼ ਇਹ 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 ਪਾਸਤਾ ਪਤਾ ਕਿੱਧਰ ਦੀ ਡਿਸ਼ ਹੈ? ਇਹ ਬਾਹਰਲੇ ਮੁਲਕਾਂ ਦੀ ਡਿਸ਼ ਹੈ ਇਹ, ਇਟਲੀ, ਕੈਨੇਡਾ, ਅਮਰੀਕਾ, ਵੀ ਜਿੱਧਰ ਬੰਦੇ ਕੰਮ ਕਰਦੇ ਨਾ, ਬਸ ਇਹਨੂੰ ਦਮਾਦਮ ਬਣ ਜਾਂਦਾ ਇਹ, ਬਣਨ ਨੂੰ ਵੀ ਟਾਈਮ ਘੱਟ ਲੱਗਦਾ ਹਨੀ। ਮੇਰੇ ਹਿਸਾਬ ਨਾਲ ਇੱਧਰ ਦੀ ਡਿਸ਼ ਨਹੀਂ, ਇਹ ਬਾਹਰ ਦੀ ਹੈ। ਇਟਲੀ ਹੋਇਆ, ਅਮਰੀਕਾ, ਕੈਨੇਡਾ, ਹੈਂ ਉੱਧਰ ਦੀ ਡਿਸ਼ ਹੈ ਵੀ ਜਿਹੜੇ ਆਪਣੇ ਬੰਦੇ ਗਏ ਵੇ ਪੰਜਾਬੀ ਜਾਂ ਉੱਧਰ ਦੇ ਵੀ, ਬਸ ਉਹ ਟਾਈਮ ਇਹਨੂੰ ਟਾਈਮ ਘੱਟ ਲੱਗਦਾ, ਦਮਾਦਮ ਬਣਾ ਕੇ ਆਪਣੇ ਕੰਮਕਾਰ ਵੀ ਕਰਨੇ।
ਇਹਨੂੰ ਨਾ ਗੈਸ ਮਰਵਾਉਣਾ ਪੈਣਾ ਹੁਣ, ਗੈਸ ਮਰਵਾਉਣਾ ਪੈਣਾ ਇਹਨੂੰ।
ਹੈਂ ਕਿਆ ਹੋ ਗਿਆ?
ਜੇ ਘੱਟ ਕਰ ਦੋ ਨਾ ਬੰਦੇ ਹੋ ਜਾਂਦਾ।
ਮੇਰੀ ਉਹ ਭੈਣੋ ਕਮੈਂਟ ਕਰਕੇ ਦੱਸਿਓ ਇਹਨੂੰ, ਜਿਨ੍ਹਾਂ ਨੇ ਆਪਣੇ ਪਹਿਲਾਂ ਤੇ ਜੁੜੇ ਵੇ ਆਪਣੇ ਨਾਲ, ਆਪਣੇ ਬਲੌਗ ਦੇਖਦੇ ਪਏ, ਇੱਕ ਮਹੀਨਾ ਪਹਿਲਾਂ ਪਹਾੜ 'ਚ ਗਏ ਵੇ ਤੇ ਵੀ ਉੱਥੇ ਮਿਸਤਰੀ ਕਿਹੜਾ ਬੁਲਾਇਆ ਤਾਂ ਗੈਸ ਸਵਾਰਨੇ ਨੂੰ।
ਆਪਣੇ ਆ ਮਿਸਤਰੀਆਂ ਕੋਲ ਆਪਣੀ ਚੀਜ਼ਾਂ ਨਹੀਂ ਸਿਮਰਦੀਆਂ ਹੁੰਦੀਆਂ।
ਆਪ ਹੀ ਭੁੱਲ ਜਾ, ਆਹ ਗੱਲ ਤਾਂ ਕਹਾਵਤ ਆਹ ਸੱਚੀ ਐ, ਢੁਕਦੀ ਹੁੰਦੀ ਮਿਸਤਰੀਆਂ ਪਾ। ਕਹਿੰਦੇ ਮਿਸਤਰੀ ਹੋਰਾਂ ਦੀਆਂ ਚੀਜ਼ਾਂ ਤਾਂ ਜ਼ਰੂਰ ਸਵਾਰ ਦੂੰਗੇ, ਆਪਣਾ ਭਾਵੇਂ ਬਾਈਕ ਹੈ, ਸਾਈਕਲ ਹੈ, ਉਹਨੂੰ ਨਹੀਂ ਠੀਕ ਕਰ ਸਕਦੇ ਹਨੀ।
ਹਾਂ,
ਮਨਜੀਤ ਨੇ ਜਦੋਂ ਸਾਨੂੰ ਤਾਨਾ ਮਾਰਿਆ, ਚਾਚੀ ਹੁੰਦਾ ਐਨ ਗੈਸ ਠੀਕ ਹੋ ਗਿਆ ਤਾ ਨਾ ਚੁੱਲ੍ਹਾ ਹਨਾ।
ਬੈਠ ਉਹ ਤਾਂ ਕਹਿੰਦੀ ਜਿਹੜਾ ਚੱਲਦਾ ਤਾਂ ਉਹ ਨਹੀਂ, ਜਿਹੜਾ ਨਹੀਂ ਵੀ ਜਮਾ ਵੀ ਉਹ ਹੁੰਦਾ ਸੀਗਾ ਉਹ ਵੀ ਚੱਲਣ ਲੱਗ ਗਿਆ, ਦੋਹੇ ਠੀਕ ਹੋ ਗਏ ਤੇ।
ਹੂੰ ਹੁਣ ਫੇਰ ਪੁੱਛੂਗੇ ਜਾ ਕੇ ਇੱਕ ਵਾਰੀ ਸਰਵਿਸ ਫੇਰ ਕਰਿਆਉਂਗੇ ਹੁਣ ਜੇ ਗਏ ਤੇ। ਬਾਕੀ ਜੀ ਚਾਚੇ ਦਾ ਕੰਮ ਪੈੜਾਂ ਤੇ ਚਲੇ ਗਿਆ, ਪੈੜ ਬੰਨ ਹੋ ਗਈ। ਹੁਣ ਪੰਗਾ ਇਹ ਪੈ ਰਿਹਾ ਵੀ ਲੇਬਰ ਮਿਲ ਨਹੀਂ ਰਹੀ, ਤੇ ਹੁਣ ਚਾਚਾ ਤੇ ਚਾਚੀ ਵੀ ਬਜ਼ੁਰਗ ਐ, ਡਿੰਪਲ ਹੈ ਮਾੜੀ ਮੋਟੀ ਗੈਲ, ਪਰ ਉਹ ਵੀ ਵਿਚਾਰੀ ਕਿਆ ਕਰੇ ਵੀ। ਹੁਣ ਉਹ ਫੋਨ ਆ ਰਿਹਾ ਤਾਂ ਕੱਲ੍ਹ, ਅੱਜ ਕਰਦੇ ਫੋਨ ਤੇ ਵੀ ਬੰਦੇ ਇੱਧਰ ਤੇ ਲੈ ਜਾਵੇਂ ਦੋ ਤਿੰਨ, ਕਿਉਂਕਿ ਦੇਖੋ ਜੀ, ਇੱਧਰ ਤਾਂ ਇੱਟਾਂ ਹੁੰਦੀਆਂ, ਉੱਧਰ ਪੱਥਰ ਹੈ ਚਾਰੇ ਪਾਸੇ ਕੰਧ ਜਿਹੜੀ ਹੋਣੀ ਪੱਥਰ ਦੀ।
ਬੰਦੇ ਦੇ ਜਾਵੇਂ ਕਿੱਥੇ ਮਿਲਦੇ ਹੀ ਨਹੀਂ। ਜਦ ਹੁਣ ਤੁਸੀਂ ਦੋ ਤਿੰਨ ਜਣਿਆਂ ਨੂੰ ਫੋਨ ਕਰਕੇ ਪੁੱਛਦਾ ਪਿਆ।
ਹੁਣ ਮੈਂ ਜੀ ਕੱਲ੍ਹ ਦਾ ਵੀ ਪੁੱਛ ਰਿਹਾ, ਉਹ ਕੁਛ ਨਾ ਮਨਜੀਤ, ਜਿਹੜੇ ਮੇਰੇ ਮਨ ਦੇ ਸੋਚੇ ਵੇ ਦੋ ਬੰਦੇ ਤੇ ਉੱਥੇ ਐ ਨਹੀਂ ਵੀ ਆਪਾਂ ਉਰੇ ਤੇ ਚੱਲ ਭਈਆਂ ਨੂੰ ਲੈ ਜੂਗੇ, ਪਰਦੇਸੀਆਂ ਨੂੰ, ਉਹਨਾਂ ਨਾਲ ਫਿਰ ਦਿਹਾੜੀ ਵੱਧ ਮੰਗਣੀ ਸੱਤ ਅੱਠ ਸੌ ਇੱਕ, ਜਾਣਾ ਦੂਰ, ਅਗਲਾ ਕਹਿੰਦਾ ਵੀ ਮੈਂ ਬਾਹਰ ਜਾਣਾ, ਮੈਂ ਤਾਂ ਹਜ਼ਾਰ ਰੁਪਈਆ ਲਊਂਗਾ ਦਿਨ ਦਾ, ਠੀਕ ਨਹੀਂ? ਅਤੇ ਚਲੋ ਲੈ ਤਾਂ ਮੈਂ ਹੀ ਚਲੇ ਜਾਊਂਗਾ ਗੱਡੀ 'ਚ, ਉਹਨਾਂ ਨੂੰ ਮੈਂ ਪੁੱਛ ਨਹੀਂ ਸਕਦਾ ਵੀ ਜਿਹੜੇ ਹਰ ਇੱਕ ਪਿੰਡ ਦੇ ਵਿੱਚ ਦੋ ਬੰਦੇ ਇਹੋ ਜਿਹੇ ਹੁੰਦੇ ਆ ਵੀ ਜਿਹੜੇ ਜੇ ਕਿਤੇ ਲਾਭ ਹੈ ਉਹ ਕੰਮ ਕਰ ਦਿੰਦੇ। ਜਿੱਕਣਾ ਮੈਂ ਵੀ ਆਪਣੇ ਕੰਧ ਬਾਰੇ ਲਿਆਇਆ ਤਾਂ ਮਾਜਰੀ 'ਤੇ ਅੰਕਲ ਨੂੰ, ਹੈਂ, ਉਹ ਬੰਦੇ ਮੈਨੂੰ ਟੱਕਰੇ ਨਹੀਂ ਰਹੇ।
ਹੁਣ ਉਹ ਤਾਂ ਵਿਚਾਰਾ
ਮੈਂ ਕਈਆਂ ਨੂੰ ਪੁੱਛ ਵੀ ਲਿਆ ਵੀ ਉਹ ਅੰਕਲ ਹੁੰਦਾ ਤਾਂ ਉਹਨੂੰ ਭੇਜਿਓ ਮੇਰੇ ਕੋਲ ਜਾਂ ਮੈਨੂੰ ਮਿਲਾਇਓ।
ਯਾਰ ਮੈਨੂੰ ਐ ਦੱਸੋ, ਤਾਂ ਪਹਿਲਾਂ ਹੀ ਇੰਨਾ ਸਿਆਣਾ ਦਾ, ਹੁਣ ਤੱਕ।
ਹਾਂ, ਉਹ ਨਹੀਂ, ਹੋਰ ਹੈ ਦੋ ਬੰਦੇ। ਬਾਕੀ ਤੇਰੇ ਕੰਮ ਕਾਰ ਨਿਬੜ ਲਏ ਕਿ ਉੱਧਰ ਚੱਲ ਰਿਹਾ ਮਸ਼ੀਨ ਦਾ?
ਮਸ਼ੀਨ ਮੇਰੀ ਲਾਸਟ ਹੀ ਹੈ ਬਸ।
ਧੋ ਕੇ ਸੁੱਕਣੇ ਪਾ ਤੇ ਨਿਬੇੜ। ਤੇ ਅੱਜ ਤਾਂ ਵੱਜ ਵੀ ਬਾਰਾਂ ਗਏ ਕੁਛ। ਹੁਣ ਬਾਈ ਇਹ ਨੋਟਸਾਂ ਦੇ ਮਹੀਨੇ ਆ ਦੋ, ਜੇ ਸਾਜਰਾ ਉੱਠ ਕੇ ਕੰਮ ਨਿਬੇੜ ਲੂੰਗੇ ਤਾਂ ਠੀਕ ਹੈ, ਨੌ ਵਜੇ ਤੇ ਬਾਅਦ ਨਹੀਂ ਕੰਮ ਹੋਣੇ।
ਨਾ ਮੇਰਾ ਕੰਮ ਵੈਸੇ ਸਾਜਰੇ ਇਸ ਟਾਈਮ ਤਾਂ ਮੈਂ ਆਰਾਮ ਤੇ ਨਾ ਰੈਸਟ ਕਰਦੀ ਹੁੰਦੀ ਐ।
ਅੱਛਾ, ਅੱਜ ਜਣੋ ਲੇਟ ਹੋ ਗਿਆ ਹੈ।
ਆ ਲੇਟ ਹੁੰਦੀ ਐ ਮੈਂ ਜਿੱਦਾਂ ਤੁਸੀਂ ਘਰ ਹੁੰਦੇ ਐ।
ਲਓ ਜੀ, ਅੱਗੇ ਤੇ ਆਪਾਂ ਨੇ ਘਰਾਂ ਹੀ ਰਹੇ ਕਰਨਾ, ਬਸ ਸਿੱਧੀ ਗੱਲ ਹੈ। ਇਹਨਾਂ ਨੂੰ ਸਾਤੋਂ ਐ ਥੋੜ੍ਹਾ ਜਿਹਾ ਕੁ। ਮੇਰੀ ਉਹ ਭੈਣੋ ਕਮੈਂਟ ਕਰਕੇ ਦੱਸਿਓ ਵੀ ਮੈਂ ਹੁਣ ਹੈਲਪ ਹੁਲਪ ਬਾਰੇ ਸੋਚਾਂ ਨਾ, ਹਨਾ ਜੀ, ਵੀ ਮੈਂ ਘਰਾਂ ਨਾ ਰਹੇ ਕਰਾਂ।
ਕਰੀ ਤਾਂ ਹੈ ਨਹੀਂ ਜਿੱਦਣ ਕਰੀ ਇੱਕ ਮਿੰਟ ਵੀ ਹੈਲਪ ਕਰਕੇ।
ਮੇਰੀ ਉਹ ਭੈਣੋ, ਤੁਸੀਂ ਬਲੌਗ ਦੇਖਿਆ ਨਾ ਸ਼ੁਰੂ ਤੋਂ ਲੈ ਕੇ ਦੇਖ ਰਹੇ ਤੁਸੀਂ, ਕਮੈਂਟ ਕਰਕੇ ਦੱਸਿਓ ਵੀ ਮੈਂ ਕਿਆ ਹੈਲਪ ਕਰੀ ਹੈ।
ਹਾਂ, ਕਿਆ ਹੈਲਪ ਕਰੀ ਹੈ? ਸਿਰਫ ਇੱਕ ਉਹ ਕਾਚੀ ਮਾਰਦੇ ਨੇ।
ਮੈਂ ਧਨੀਆ ਤੋੜ ਕੇ ਲਿਆਇਆ, ਦੋ ਚਾਰ ਕੜਛੀਆਂ ਘਮਾਈਆਂ ਹੈਂ, ਹੁਣ ਮੈਂ ਖਾ ਵੀ ਲੈਣਾ ਜੀ।
ਉਹ ਹੁਣ ਧਨੀਏ ਦਾ ਨਹੀਂ ਮੈਨੂੰ ਪਤਾ ਹੈਗਾ, ਧਨੀਏ ਦਾ
ਹੈਂ, ਧਨੀਆ ਪਾ ਦੇ ਕੱਟ ਕੇ ਉੱਪਰ ਹੁਣ ਥੋੜ੍ਹਾ ਜਿਹਾ ਪਾ ਦੇ, ਪਾ ਦੇ, ਨਹੀਂ ਬਹੁਤ ਟੇਸਟ ਬਣੂਗਾ ਦੇਖੀ।
ਕਿਤੇ ਉਹ ਕੰਮ ਨਾ ਹੋਵੇ।
ਨਹੀਂ ਹੁੰਦਾ ਮੇਤੇ ਸੁਣ, ਐ ਤੇ ਅੱਧਾ ਪਾ ਲੈ ਚਾਹੇ, ਆ ਕੱਢ ਲੈ ਪੱਤੇ ਪੱਤੇ ਜੇ, ਨਾਲੇ ਨਰਮ ਐਨ, ਤੇ ਪਾ ਦੇਖ ਕਿੰਨਾ ਟੇਸਟੀ ਬਣੂਗਾ।
ਹਾਂ,
ਅੱਛਾ ਐਂ ਦੱਸ ਤੈਂ ਸ਼ਾਮ ਨੂੰ ਕਚੌਰੀਆਂ ਬਣਾਉਣੀਆਂ, ਇਹ ਆ ਸੁੱਕੀ ਸਬਜ਼ੀ ਬਣਾਉਂਦੇ, ਉਹਦੇ 'ਚ ਨਹੀਂ ਅਸੀਂ ਧਨੀਆ ਪਾ ਦਿੰਦੇ, ਹੈ ਕਿ ਨਹੀਂ? ਓਹੋ ਮਨਜੀਤ, ਐਵੇਂ ਨਹੀਂ ਘਬਰਾਈਦਾ ਹੁੰਦਾ।
ਥੋੜਾ ਜਿਹਾ ਦੇਖਿਆ ਤਾਂ ਦੇਖਿਆ ਧਨੀਆ ਮੈਂ ਪਾਇਆ ਹੋਇਆ ਤਾਂ ਦੇਖਿਆ ਨਹੀਂ।
ਹਾਂ, ਬਹੁਤੇ ਚਾਰ ਕਪਾ ਦੇਖੀ ਜਾਓ।
ਤੇਰੇ ਮੂਹਰੇ ਰੱਖਣੇ ਅਸੀਂ ਕੜਾਹੀ ਹੈ ਸਾਰੀ
ਫਿਰ ਤਾਂ ਕੀ ਹੋਇਆ, ਰੱਖਦੀ ਹੈਂ, ਰੱਖਦੀ।
ਜੇ ਨਾ ਸੁਣਨ ਲੱਗੇ।
ਮੈਂ ਭਾਈ ਮੈਂ ਐਂ ਕਰੂੰਗਾ, ਅੱਧੇ ਕੁ ਖਾ ਲੂੰਗਾ, ਅੱਧੇ ਕੁ ਦੁਕਾਨ ਪਰ ਲੈ ਜਾਊਂਗਾ, ਠੀਕ ਨਹੀਂ ਜੀ? ਤੇ ਚਲੋ ਠੀਕ ਹੈ ਜੀ, ਜਦੋਂ ਬਣ ਗਿਆ ਨਾ ਫਿਰ ਦਿਖਾਵਾਂ।
ਥਾਲੀ ਦੇਈ ਤੀ ਨਾ ਤੁਹਾਨੂੰ?
ਨਹੀਂ ਨਹੀਂ,
ਲਓ ਜੀ, ਕਿੱਦਾਂ ਬਣਿਆ ਦੇਖੋ ਤਾਂ ਜੀ, ਜੋ ਲਾ ਕੇ ਤਾਂ ਦਿਖਾ ਦਈਏ, ਬੱਚੇ ਸਾਡੇ ਖਾ ਰਹੇ ਹੈ।
ਸੋਚ ਲਿਆ।
ਹੈਂ, ਹਾਂ, ਸੌਸ ਰਹਿ ਗਈ ਜੀ, ਰੁਕ ਜਾਓ।
ਹਾਂ, ਸੋਸ ਲੈ ਕੇ ਆਈ ਮੈਂ।
ਹੈਂ, ਸੌਸ ਸੌਸ ਲੈ ਲਿਓ, ਦੇਖੋ ਤਾਂ ਠੀਕ ਬਣੇ ਜੀ।
ਸਵਾਦ ਹੈ।
ਕਰੋ ਜੀ ਇੰਜੋਏ। ਇਹ ਇਹ ਆ ਸਾਡੀ YouTube family ਲਈ, ਹੈਂ, ਕਰੋ ਇੰਜੋਏ। ਇਹ ਸਾਡੇ ਬੱਚੇ ਦਾ ਲਾ ਕੇ ਕਰਨ।
ਥਾਲੀ ਦੇ ਵਿੱਚ ਰੱਖ ਕੇ ਨਾ ਇੱਕ ਵਾਰ ਮਿਕਸ ਕਰ ਲੈ ਵਿੱਚ।
ਹੂੰ
ਇਹਦੇ ਵਿੱਚ ਐ ਪਾ ਕੇ ਨਾ ਫਿਰ ਉਹ ਤੋਂ ਐ
ਇਹ ਥਾਲੀ ਵਿੱਚ ਰੱਖੀ ਜਾ, ਉੱਪਰ ਨਾ ਰੱਖੀ ਜਾ।
ਕੋਈ ਨਹੀਂ, ਕੋਈ ਨਹੀਂ, ਹਾਂ ਵਿੱਚ ਕਰ ਲਓ। ਹਾਂ ਐਂ ਕਰ, ਇੱਕ ਇਹਨਾਂ ਨੂੰ ਥਾਲੀ ਹੋਰ ਲਿਆ ਦੇ, ਉਹ ਵਿੱਚ ਰੱਖ ਲੂੰਗੇ ਦੋਏ ਕੋਲੀਆਂ ਕਰ ਤਾਂ, ਇੱਕ ਉੱਧਰ ਹੋ ਜੂ ਇੱਕ ਉੱਧਰ, ਹੈ ਨਾ, ਹੈ ਕਿ ਨਹੀਂ? ਤੇ ਲਓ ਜੀ ਹੁਣ ਅਸੀਂ ਵੀ ਕਰਦੇ ਇੰਜੋਏ। ਹਰਮਨ ਤਾਂ ਲੱਗ ਗਿਆ ਕਰਨ, ਕਰਨ ਵੀ ਤੇ ਠੀਕ ਹੈ। ਬੱਚੇ ਕਹਿਣਾ ਦੇ ਨਾਲੇ ਤਾਂ ਪਿਆਰ ਵਧਿਆ ਰਹਿੰਦਾ। ਕਰਨ ਦੇ ਫਰੈਂਡ ਅਸੀਂ ਤਾਂ ਹਰ ਇੱਕ ਚੀਜ਼ ਸ਼ੇਅਰ ਕਰ ਦਿੰਦੇ। ਦੇਖ ਲਓ ਗੱਲ ਤਾਂ ਪੱਕੀ ਦੀ, ਫੋਨ ਵੀ ਕੋਲ ਤਾਂ ਚੱਕ ਲੈ ਮਨਜੀਤ ਇਹਨਾਂ ਨੂੰ ਖਾਣ।
ਰੱਖ ਉੱਪਰ।
ਹਰਮਨ ਪੁੱਤ ਹੋਰ ਚਾਹੀਦੀ ਸੌਸ?
ਰੱਖ ਲੈ।
ਨਾ ਨਾ, ਠੀਕ ਹੈ।
ਹੈਂ
ਨਾ।
ਇੱਕ ਤਾਂ ਨਿਕਲਦੀ ਨਹੀਂ। ਹਾਂ, ਤੇ ਤੇ ਖੁੱਲੀ ਹੋਈ ਫੋਨ।
ਮੈਂ ਲਿਆਵਾਂ ਜਾਂ ਮਿਕਸ ਕਰਕੇ ਦੇਵਾਂ?
ਹੂੰ ਤੇ ਚਲੋ ਠੀਕ ਹੈ ਜੀ, ਆਪਣਾ ਵਲੋਗ ਇੱਥੇ ਤੱਕ ਤਾਂ ਜੀ। ਜੇ ਵਲੋਗ ਹੁਣ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਬਾਕੀ ਦੇਖੋ ਜੀ ਮਨਜੀਤ ਤਾਂ ਗਈ ਥੱਕ, ਸਾਰੇ ਕੰਮ ਕਰਨੇ ਘਰ ਦੇ।
ਆ ਫੋਨ ਦੇ ਯਾਰ, ਫੋਨ ਬਿਨਾਂ ਸਰਦਾ ਨਹੀਂ ਸਾਡੇ।
ਬਾਕੀ ਇਹੋ ਜਿਹੀ ਗੱਲ ਨਹੀਂ ਮਨਜੀਤ, ਆਪਣੀਆਂ ਭੈਣਾਂ ਤੈਨੂੰ ਦੇਖਦੀਆਂ ਬਲੌਗ 'ਚ ਵੀ ਕਿੰਨਾ ਸਫਾਈ ਰੱਖਦੀ ਹੈ, ਕਿੰਨਾ ਕੰਮ ਕਰਦੀ ਹੈ। ਸਾਰੀਆਂ ਤੈਨੂੰ ਕਹਿ ਰਹੀਆਂ ਵੀ ਮਨਜੀਤ ਘਰ ਗ੍ਰਸਤੀ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੀ ਹੈ ਘਰ ਦੇ ਵਿੱਚ। ਤੇ ਤੂੰ ਕਿਆ ਕਹਿਣਾ ਚਾਹੁੰਦੀ?
Thanks ਜੀ ਸਾਰੀ ਭੈਣਾਂ ਦਾ।
ਮੈਂ ਨਾ ਦੱਬ ਯਾਰ, ਤੋੜ ਦੂੰਗੀ ਇਹ ਤਾਂ ਤੂੰ।
ਹਾਂ ਜਿਹੜੇ ਵੀ ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਜੀ।
ਮੈਂ ਲੱਗੀ ਲੱਗੀ ਤੋੜਨਾ।
ਮਿਲਦੇ ਜੀ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ, ਜਦ ਤੱਕ ਸਾਨੂੰ ਦਿਓ ਇਜਾਜ਼ਤ। ਲਓ ਜੀ ਹੁਣ ਅਸੀਂ ਵੀ ਕਰ ਲਈਏ ਇੰਜੋਏ।
ਤੋੜਿਆ ਥੋੜਾ ਨਾ ਆਪੇ ਹੀ ਆ ਕੋਈ ਕੋਈ ਪੀਸ।
ਤੇ ਬਾਕੀ ਜਰੂਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਅੱਜ ਦਾ ਬਲੌਗ ਕਿੱਦਾਂ ਲੱਗਿਆ ਜੀ। ਧੰਨਵਾਦ ਜੀ ਸਾਰਿਆਂ ਦਾ। ਸਾਰੇ ਜਣੇ ਬਾਏ ਬਾਏ ਕਰ ਦਿਓ ਬਾਈ। ਹਰਮਨ ਕਰਨ ਬਾਏ ਬਾਏ ਸਾਰਿਆਂ ਨੂੰ, ਬਾਏ ਬਾਏ।